ਖਾਲੀ ਹੱਥ ਆ ਗਏ ਕੇਲੇ ਲੈ।
ਹਾਏ ਹਾਏ, ਝਾਈ ਤੇ ਸੁੱਤੀ ਪਈ।
ਆਹੋ, ਸੌਂ ਗਈ ਆ। ਦੱਸ ਆ ਬਿੱਲ ਐਵੇਂ ਦੇ ਪੱਖੇ ਲਾ ਕੇ ਜਦੋਂ ਏਸੀ।
ਸਾਰੀਆਂ ਬੱਤੀਆਂ ਜਗਣ ਰਹੀਆਂ।
ਸੁੱਤੀ ਵੇਖ ਘੋੜੇ ਵੇਚ ਕੇ ਹੈ, ਕੰਦੀ ਮੈਨੂੰ ਨੀਂਦ ਨਹੀਂ ਆਂਦੀ।
ਹੈ ਟੋਲ, ਨੀਂਦ ਨਹੀਂ ਆਉਂਦੀ। ਦੱਸ, ਆਵਾਜ਼ ਦਵੋ ਉਹਨੂੰ।
ਮੂੰਹ ਵੇਖ ਖੋਲ ਕੇ ਸੁੱਤੀ, ਜਿਸ ਤਰ੍ਹਾਂ ਲੱਡੂ ਲੱਡੂ ਖਾਣਾ ਹੁੰਦਾ ਈ।
ਕੁਛ ਪਾਣਾ ਥੋੜੀ ਆ।
ਓ ਮਾਤਾ, ਹੈਲੋ,
ਮਾਤਾ ਡਰਾਮੇ ਕਰਦੀ ਪਈ ਉਹ।
ਓ ਹੈਲੋ ਮਾਤਾ, ਮਾਤਾ
ਝਾਈ, ਝਾਈ ਤੇ ਡਰਾਮੇ ਕਰਦੀ ਪਈ ਉਹ।
ਸੌਂ ਗਈ। ਚੱਲ ਚੰਗਾ ਸਗੋਂ ਬਾਹਰੋਂ ਜਿੰਦਰਾ ਮਾਰ ਜਾਂਦੇ ਹਨਾ।
ਚੱਲ ਬਾਹਰੋਂ ਜੰਦਰਾ ਮਾਰ ਜਾਂਦੇ ਹੋਰ, ਚੱਲ ਚੱਲੀਏ।
ਚੱਲ ਚੱਲ।
ਜਸਵੀਰ,
ਇੱਕ ਮਿੰਟ, ਝਾਈ ਵੀ ਠੰਡੇ ਪਏ ਆ। ਗੋਲੀ ਇੱਕੋ ਦਿੱਤੀ ਸੀ ਨਾ?
ਇੱਕੋ ਦਿੱਤੀ ਹੈ ਨੀਂਦ ਵਾਲੀ।
ਝਾਈ,
ਝਾਈ ਹੈਗੀ ਜਾਂ ਨਹੀਂ ਹੈਗੀ? ਹਾਏ, ਮਰ ਗਈ ਉਹ।
ਹੁਣ ਫਿਰ
ਬਹਿ ਉੱਥੇ।
ਉੱਥੇ ਬਹਿ ਕੇ ਮੈਂ ਕੀ ਕਰਾਂ? ਇੱਧਰ ਹੋ ਝਾਈ, ਤੂੰ ਜਲਦੀ ਕਰ, ਇੰਜ ਕਰ, ਅਨਿਲ ਨੂੰ ਤੇ ਆਪਣੇ ਭਾਈ ਨੂੰ ਫੋਨ ਕਰ ਦੇ।
ਉਹਨੂੰ ਮੈਂ ਬਾਅਦ ਚੋਂ
ਮੇਰੀ ਗੱਲ ਸੁਣੋ, ਬਾਹਰੋਂ ਥੋੜਾ ਐਡੀ ਛੇਤੀ ਉਹਨਾਂ ਕੋ ਆਇਆ ਜਾਣਾ ਦੋਵਾਂ ਕੋਲੋਂ। ਨਾਲੇ ਨਾ ਗੱਲ ਸੁਣ, ਆਪਣਾ ਕਹਿਣਾ ਵੀ ਕਿਉਂ, 1.5-2 ਲੱਖ ਰੁਪਈਆ ਉਹਨਾਂ ਦਾ ਦੋਵਾਂ ਦਾ ਖਰਚਾ ਹੋ ਜਾਣਾ ਏ।
ਹਾਂ। ਆਹੋ, ਹੋ ਜਾਣਾ।
ਠੀਕ ਆ, ਕੋਈ ਗੱਲ ਨਹੀਂ, ਕਹਿ ਦਿੰਨੇ ਆ। ਆਪਾਂ ਕਵਾਂਗੇ ਕਿ ਡਾਕਟਰ ਨੇ ਕਿਹਾ ਸੀ ਕਿ ਰੱਖਣ ਵਾਲੀ ਹਾਲਤ ਨਹੀਂ ਹੈਗੀ ਇਹਨਾਂ ਦੀ, ਇਹਨਾਂ ਦਾ ਸੰਸਕਾਰ ਦਵਾ ਤੋਂ ਦਵਾ ਕਰ ਦਈਏ।
ਹਾਲਤ ਨਹੀਂ ਗੀ। ਜਾਂ ਤਾਂ ਉਹਨਾਂ ਨੇ ਮਸ਼ੀਨਾਂ 'ਚ 15 ਦਿਨ ਥੋੜੀ ਰੱਖ ਛੱਡਣਾ। ਉਹ ਕਹਿੰਦੇ ਹਾਲਾਤ ਬਿਲਕੁਲ ਨਹੀਂ ਹੈਗੇ।
ਆਹ ਟਿਕਟ ਨਹੀਂ ਮਿਲ, ਤੂੰ ਚੁੱਪ ਕਰ।
ਇਹ ਵੰਗ ਵੰਗ ਵੇਖ ਲੈ, ਲਾ ਲੈ।
ਰਿਸ਼ਤੇ ਵੰਗ, ਆਏ ਹਾਏ, ਇਹ ਪਿੱਤਲ ਦੀ ਅਸਲੀ ਤੇ ਪਹਿਲਾਂ ਲਾ ਲਈਆਂ ਆਪਾਂ।
ਅੱਛਾ, ਤੇ ਫਿਰ ਹੁਣ ਕੀ ਕਰੀਏ?
ਆਹੋ, ਰਹਿਣ ਦੇ।
ਇਹਨਾਂ ਨੂੰ ਫੋਨ ਕਰ ਦਿੰਨੀ ਆ।
ਮੇਰੀ ਗੱਲ ਸੁਣ, ਹਾਂ ਕਿ ਮਾਤਾ ਅਚਾਨਕ ਇਸ ਤਰ੍ਹਾਂ ਹੋ ਗਿਆ, ਡਾਕਟਰ ਕਹਿੰਦੇ।
ਅਚਾਨਕ ਏਦਾਂ ਚੱਲ।
ਚੱਲ ਤੂੰ ਛੇਤੀ ਕਰ, ਆਪਾਂ ਰਿਸ਼ਤੇਦਾਰਾਂ ਭੈਣ ਭਰਾਵਾਂ ਨੂੰ ਫੋਨ ਕਰੀਏ।
ਨਹੀਂ, ਮੈਂ ਇਸ ਤਰ੍ਹਾਂ ਇਸ ਤਰ੍ਹਾਂ ਕਹਿ ਦਿੰਦੀ ਆ ਨਾ ਕਿ 4-5 ਦਿਨ ਹਸਪੀਟਲ ਰੱਖਿਆ, ਤੁਹਾਨੂੰ ਆਪੇ ਨਹੀਂ ਦੱਸਿਆ ਸੀ ਕਿ ਡਰਦੇ ਮਾਰੇ ਜਾਣੇ ਕਿ ਤੁਸੀਂ ਆ ਨਾ ਜਾਓ ਤੇ ਐਵੇਂ ਤੁਸੀਂ ਐਡੀ ਦੂਰੋਂ ਆਣਾ ਮੈਂ ਤੇ ਉਹ ਕਹਿੰਦੇ ਰੱਖਣ ਵਾਲੀ ਹਾਲਾਤ ਨਹੀਂ ਹੈਗੇ ਤੇ ਘੰਟੇ 2 ਘੰਟੇ ਚ ਸੰਸਕਾਰ ਕਰ ਦੋ ਉਹਨਾਂ ਦਾ।
ਉਹ ਵੇਖਾਂਗੇ। ਚੱਲ ਇੱਕ ਪਾਸੇ ਰਿਸ਼ਤੇਦਾਰਾਂ ਨੂੰ ਫੋਨ ਕਰ। ਚੱਲ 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 ਚੱਲ, ਛੇਤੀ ਕਰ।
ਮਗਰੋਂ ਲੱਥੀ।
ਆ ਜਾ ਆ ਜਾ।
ਜਸਬੀਰ।
ਹਾਂਜੀ।
ਮੈਂ ਕਿਹਾ ਵੇਖ ਲੈ, ਜਦੋਂ ਦੀ ਝਾਈ ਮਰੀ ਹੋਈ ਹੋ ਨਾ, ਤੇ ਉਦੋਂ ਦੀ ਸਾਡੇ ਘਰ ਕੋਈ ਕੰਮ ਵਾਲੀ ਨਹੀਂ ਉਹ ਸੈੱਟ ਬਹਿਣ ਡਈ।
ਸੈੱਟ ਕੀ ਬਹਿਣਾ, ਇੱਕ ਦਿਨ ਕੰਮ ਕਰਦੀਆਂ ਤੇ ਬਾਅਦ ਚੋਂ ਪਤਾ ਨਹੀਂ ਕੀ ਹੋ ਜਾਂਦਾ।
ਹੁਣ ਤੇ ਆਪ ਨਹੀਂ, ਕਿੰਨਾ ਕੱਪੜਾ ਵੇਖ ਲੈ, ਮੈਂ ਸਵੇਰੇ ਉੱਠ ਕੇ ਧੋਤਾ ਹੀ।
ਹੈ ਥੱਕ ਗਏ ਆ।
ਕੋਈ ਕੰਮ ਵਾਲੀ ਨਹੀਂ ਟਿਕਦੀ ਪਈ ਉਹ।
ਭੈਣਾ, ਜਿੱਦਣ ਦੀ ਝਾਈ ਮਰੀ ਹੈ ਨਾ, ਇੱਕ ਗੱਲ ਹੀ ਆਪਾਂ ਤਾਂ ਵਿਹਲੀਆਂ ਹੋ ਗਈਆਂ, ਨਹੀਂ ਤਾਂ ਸਾਰਾ ਦਿਨ ਕਦੀ ਝਾਈ ਨੂੰ ਰੋਟੀ ਦੋ ਤੇ ਕਦੀ ਆਹ ਦੋ ਤੇ ਕਦੀ ਆਹ ਦੋ।
ਹਾਂ, ਉਹ ਤੇ ਹੈ, ਚੱਲ ਸਾਰੀਆਂ ਗੱਲਾਂ ਛੱਡੀਏ ਤੇ ਹੁਣ ਸਰਾਧ ਵੀ ਕਰਨਾ ਹੀ।
ਮੇਰੀ ਗੱਲ ਸੁਣੋ, ਗੱਲ ਸਰਾਹ ਤੇ ਕਰ ਲਾਂਗੇ, ਉਹ ਗੱਲ ਤੂੰ ਛੱਡ ਪਰਾਂ।
ਹੂੰ ਹੂੰ
ਅੱਜ ਝਾਈ ਦੀ ਭੈਣ ਜਿਹੜੀ ਆ, ਉਹਦਾ ਫੋਨ ਆਇਆ ਸੀ, ਮੈਂ ਆਖੇ ਆਉਣਾ, ਉਹਨੇ ਕੀ ਕਰਨਾ?
ਹੂੰ ਫੇਰ ਤੇ ਇੰਨੀ ਦੇਰ ਬਾਅਦ, ਨਾਲੇ ਇੰਨੀ ਦੇਰ ਬਾਅਦ ਆਉਣਾ ਉਹਨੇ?
ਉਹ ਨਹੀਂ, ਉਰੋਂ ਤੇ ਹੋ ਗਈ ਸੀ, ਭੋਗ ਭਾਗ ਤੇ ਹੋ ਕੇ ਗਈ ਸੀ, ਉਹ ਭੋਗ ਤੇ ਹੋ ਕੇ ਗਈ ਸੀ।
ਆਹੋ,
ਕੀ ਪਤਾ ਅੱਜ ਉਹਨੇ ਕੀ ਕਰਨ ਆਉਣਾ ਹੈਗਾ।
ਨਾਲੇ ਝਾਈ ਕਾਰਨ ਹੀ ਰਿਸ਼ਤਾ ਹੈਗਾ ਸੀ, ਹੁਣ ਕੋਈ ਮਤਲਬ ਹੀ ਨਹੀਂ ਬਣਦਾ ਐਡੀ ਜਲਦੀ ਆਂਦਾ।
ਉਹਦਾ ਤਾਂ ਪਹਿਲੀ ਗੱਲ ਦਾ ਮਤਲਬ ਬਣਦਾ ਹੀ ਨਹੀਂ ਉਹਦਾ ਆਉਣ ਦਾ ਹੈ।
ਮਤਲਬ ਹੀ ਨਹੀਂ ਬਣਦਾ, ਮਤਲਬ ਹੀ ਨਹੀਂ ਬਣਦਾ।
ਪਹਿਲਾਂ ਤੂੰ ਆਂਦੀ ਸੀ, ਹੁਣ ਤੈਨੂੰ ਕੀ ਲੋੜ ਪਈ ਆਉਣ ਦੀ?
ਨਾਲੇ
ਆਖੇ ਮੂੰਹ ਚੁੱਕ ਕੇ ਮੈਂ ਲੱਗੀ ਆਣ, ਫੋਨ ਕਰਤਾ ਤੇ ਮੈਂ ਕੀ ਕਹਿਣਾ ਸੀ, ਤੇ ਮੈਂ ਕਿਹਾ ਆ ਜਾ ਫਿਰ, ਹੋਰ ਕੀ।
ਤੇ ਮੈਨੂੰ ਤੇ ਪੁੱਛ ਲੈਂਦੀ ਕੰਮ, ਮੈਂ ਤੇ ਅੱਜ ਜਾਣਾ ਵੀ ਹੈ ਕਿਤੇ।
ਚੱਲ ਕੋਈ ਗੱਲ ਨਹੀਂ, ਮੇਰੀ ਗੱਲ ਸੁਣ, ਪਹਿਲਾਂ ਕਰੀਏ ਆਪਾਂ ਕੋਈ ਕੰਮ ਵਾਲੀ ਦਾ ਪ੍ਰਬੰਧ।
ਹੂੰ ਤੇ ਚਾਹੀਦਾ ਵਾ।
ਕੰਮ ਪਤਾ ਕੀ ਆ, ਪਤਾ ਨਹੀਂ ਕੀ ਗੱਲ ਆ, ਜਦੋਂ ਦੀ ਕਵਲ ਹਟੀ ਆ ਨਾ, ਉਸ ਤੋਂ ਬਾਅਦ ਕੋਈ ਕੰਮ ਵਾਲੀ ਟਿਕਣ ਨਹੀਂ ਡਈ ਹੈ।
ਹੂੰ ਟਿਕਦੀ ਨਹੀਂ ਪਈ, ਮੈਂ ਤੇ ਆਪ ਕੰਨੀ ਪਈ ਆ ਵੀ ਅਭੀ ਬੋਲਣ ਦੇ ਪਏ ਸੀ।
ਸਗੋਂ ਵੇਖ ਲਾ, 500 ਰੁਪਈਆ ਦਿੱਤਾ ਸੀ ਹੈ, ਮੋਬਾਈਲ ਵੀ ਦਿੱਤਾ, ਕਿੰਨਾ ਕੋਈ ਦਿੱਤਾ ਕਿ ਸਾਡਾ ਕੰਮ ਕਰੂਗੀ।
ਮੋਬਾਈਲ ਵੀ ਦਿੱਤਾ ਜੇ। ਐ ਨਹੀਂ ਕਰਨਾ ਭੈਣ ਜੀ ਉਹਨਾਂ ਨੇ, ਹੈ ਨਹੀਂ ਕਰਨਾ ਹੁਣ ਲੋਕ।
ਰੱਬ ਜਾਣੇ, ਨਹੀਂ ਕਰਦੀਆਂ ਤੇ ਨਾ ਕਰਨ।
ਤੇ ਹੁਣ ਉਹਨੇ ਪੱਕਾ ਆਣਾ ਵਾ, ਫੋਨ ਆਇਆ ਸੀ।
ਆਹ
ਜਸਵੀਰ,
ਉਹ ਮਾਸੀ ਇੱਥੇ।
ਮਾਸੀ
ਮੰਜੂ, ਕੀ ਹਾਲ ਹੈ ਪੁੱਤਰ?
ਹਾਂਜੀ ਹਾਂਜੀ ਮਾਸੀ ਜੀ, ਹਾਂਜੀ ਹਾਂਜੀ
ਕੀ ਹਾਲ ਜੀ?
ਠੀਕ ਹੋ?
ਵਧੀਆ ਵਧੀਆ
ਹੈਂ,
ਹਾਂਜੀ ਹਾਂਜੀ ਠੀਕ।
ਵਧੀਆ ਵਧੀਆ, ਬਹਿ
ਬਹਿ ਜਾਓ,
ਹੋਰ ਸੁਣਾ।
ਜਾਓ ਤੁਸੀਂ, ਇੱਧਰ ਆ ਜਾਓ, ਇੱਥੇ
ਬੈਠੋ ਬੈਠੋ ਬੈਠੋ।
ਮੈਂ ਕਿਹਾ ਕੁੜੀਆਂ ਦਾ ਪਤਾ ਕਰਕੇ ਹੀ ਆਵਾਂ।
ਬੈਠੋ। ਅੰਨਾ
ਆਹੋ, ਤੁਹਾਡਾ ਸਵੇਰੇ ਫੋਨ ਆਇਆ ਸੀ।
ਹਾਂ, ਨਹੀਂ ਨਹੀਂ, ਕੋਈ ਲੋੜ ਨਹੀਂ ਪਾਣੀ, ਮੌਸਮ ਅੱਜ ਠੰਡਾ ਹੈ ਨਾ।
ਪਾਣੀ ਪੀਣਾ? ਪਾਣੀ ਲਿਆਵਾਂ? ਅੱਛਾ ਅੱਛਾ, ਹੋਰ ਸੁਣਾਓ?
ਹਾਂ, ਬਸ ਠੀਕ ਹੈ। ਮੈਂ ਕਿਹਾ ਦੇਖ ਕੇ ਆਵਾਂ ਕੁੜੀਆਂ ਨੂੰ, ਉਦਾਸ ਹੋਈਆਂ ਹੋਣੀਆਂ ਆਪਣੀ ਝਾਈ ਬਿਨਾਂ।
ਉਹ ਨਹੀਂ ਤੇ ਹੋਰ ਕੀ,
ਉਹ ਤੇ ਹੋ ਹੀ ਜਾਂਦਾ ਵਾ, ਜਦੋਂ ਸਿਆਣੇ ਨਾ ਹੋਣ ਤੇ ਹੋ ਹੀ ਜਾਂਦਾ ਮਾਸੀ ਜੀ।
ਹਾਂ ਹਾਂ, ਤੇ ਮੈਂ ਕਿਹਾ ਦੇਖ ਆਵਾਂ ਜਰਾ।
ਸਾਨੂੰ ਤਾਂ ਸਾਰਾ ਘਰ ਖਾਲੀ ਲੱਗਣ ਡਿਆ।
ਖਾਲੀ ਲੱਗਣ।
ਹਾਂ, ਮੈਂ ਕਿਹਾ ਉਦਾਸ ਬੜੇ, ਮੈਂ ਹੀ ਉਹ ਮਿਲ ਕੇ ਆਵਾਂ ਜਰਾ।
ਮਾਸੀ ਜੀ ਕੀ ਦੱਸੀਏ, ਉਹਨਾਂ ਨੇ ਕਦੀ ਮੈਨੂੰ ਕਹਿਣਾ ਕਦੀ ਕੋਈ ਚੀਜ਼ ਦੇ ਦੇ,
ਹਾਂ ਚਲ ਕੋਈ ਨਹੀਂ ਪੁੱਤ, ਮਨ ਨਾ ਭਰ ਕੋਈ, ਆਖਰ ਤੇ ਜਾਣਾ ਹੀ ਹੈ, ਸਭ ਨੇ ਜਾਣਾ, ਉਹਨਾਂ ਦੀ ਉਮਰ ਵੀ ਹੋ ਗਈ ਸੀ।
ਪਰ ਮਾਸੀ
ਨਹੀਂ,
ਹਾਂ,
ਜੀ, ਭੈਣ ਜੀ ਬਹੁਤ ਰੋਂਦੇ, ਸਾਰੀ ਸਾਰੀ ਰਾਤ ਸੌਂਦੇ ਨਹੀਂ, ਸ਼ੂਗਰ ਵੀ
ਹਜੇ ਕਿੱਥੇ ਆ?
ਚੱਲ ਕੋਈ ਨਹੀਂ, ਆਹਾਰ ਬਣਿਆ ਹੋਇਆ ਸੀ ਨਾ ਗੱਲ ਤੇ
ਵਧਾ ਲੈਂਦੇ ਆ।
ਤੂੰ ਕਿਹੜਾ ਨਹੀਂ ਰੋਂਦੀ?
ਆਹਾਰ ਵੱਡਿਆਂ ਦਾ ਆਹਾਰ ਹੁੰਦਾ, ਇਹ ਬਣਾ ਦੇ ਦਲੀਆ ਬਣਾ ਦੇ, ਖਿਚੜੀ ਬਣਾ ਦੇ, ਲੱਗੇ
ਤੂੰ ਵੀ ਤਾਂ ਰੋਂਦੀ।
ਨਹੀਂ,
ਰਹਿਣਾ ਉਹਨਾਂ ਨਾਲ, ਇਹ ਤੇ ਹੈ।
ਪਰ ਉਹ ਬਹੁਤ ਸ਼ੌਕੀਨ ਹੁੰਦੇ ਸੀ, ਉਹਨਾਂ ਦੇ ਆਉਣ ਨਾਲ ਅਸੀਂ ਵੀ ਖਾ ਪੀ ਲਈਦਾ ਸੀ ਸਭ ਕੁਛ।
ਨਹੀਂ, ਉਹ ਤੇ ਹੁੰਦਾ ਹੀ, ਫਰਕ ਤੇ ਪੈਂਦਾ ਹੀ ਹੈ ਫਿਰ।
ਸਵੇਰੇ ਉੱਠਦਿਆਂ ਮੰਜੂ ਨੇ ਪਹਿਲਾਂ ਵੇਖਣਾ ਦੁਪਹਿਰ ਤੱਕ।
ਚੱਲ ਬਸ ਕਰੋ ਪੁੱਤਰ, ਰੋਣੇ ਧੋਣੇ ਬਸ ਕਰੋ, ਸੁੱਖ ਸ਼ਾਂਤੀ ਘਰ 'ਚ ਵਰਤੋ। ਚੱਲ ਅਸੀਂ ਗੱਲਾਂ ਬਾਤਾਂ ਕਰਨੇ ਆ। ਝਾਈ ਦੱਸਦੀ ਹੁੰਦੀ ਸੀ ਮੇਰੀ ਨੂੰਹਾਂ ਬਹੁਤ ਚੰਗੀਆਂ, ਮੇਰੀ ਬੜੀ ਸੇਵਾ ਕਰਦੀਆਂ, ਤੇ ਤੁਸੀਂ ਐਵੇਂ ਨਾ ਪਰੇਸ਼ਾਨ ਹੋ। ਜਾਣ ਵਾਲੇ ਤੇ ਪੁੱਤ ਜਾਣਾ ਹੀ ਸੀ, ਕਿੰਨੀ ਕੁ ਦੇਰ ਹੋਰ ਦੁਨੀਆ ਤੇ ਬਹਿਣਾ, ਉਮਰ ਵੀ ਤੇ ਉਹਨਾਂ ਦੀ ਹੋ ਗਈ ਸੀ ਨਾ। ਕੋਈ ਗੱਲ ਨਹੀਂ ਫੇਰ ਕੇ। ਅੱਛਾ, ਇੱਕ ਗੱਲ ਆ, ਮੇਰੀ ਗੱਲ ਸੁਣੋ, ਤੂੰ ਘਿਓ ਤੇ ਵਾਧੂ ਝਾਈ ਤੇ ਪਾਇਆ, ਲੋਕੀ ਇੱਕ ਡੱਬਾ ਪਾਉਂਦੇ, ਤੂੰ ਦੋ ਦੋ ਡੱਬੇ ਪਾਏ ਉਹਦੇ ਤੇ।
ਤੇ ਮਾਸੀ ਜੀ ਪਾਣਾ ਹੀ ਸੀ, ਸਾਨ ਥੋੜੀ ਕੀਤਾ ਕਿਸੇ ਸਿਰ।
ਝਾਈ ਸੀ ਸਾਡੀ, ਉਹ ਤਾਂ ਦੇਸੀ ਘਿਓ ਤੋਂ ਬਿਨਾਂ ਰੋਟੀ ਖਾਂਦੀ ਨਹੀਂ ਸੀ।
ਜੇ ਇੰਨਾ ਜਿੰਨਾ ਘਿਓ ਪਾਉਂਦੇ ਹੁੰਦੇ, ਕਹਿਣਾ ਇੰਨਾ ਪਾਓ, ਫੇਰ ਰੋਟੀ ਖਾਂਦੇ ਹੁੰਦੇ ਸੀ ਉਹ, ਓਦਾਂ ਨਹੀਂ ਖਾਂਦੇ ਸੀ।
ਆਹੋ, ਨਹੀਂ ਸਵਾਦ ਸੂਦ ਤੇ ਬੜੇ ਲੈਂਦੇ, ਦੇਸੀ ਘਿਓ ਤੇ ਬਹੁਤ ਸਵਾਦ ਲੈਂਦੇ ਸੀ।
ਉਹ ਰੋਟੀ ਖਾਂਦੇ ਨਹੀਂ ਸੀ ਦੇਸੀ ਘਿਓ ਤੋਂ ਬਗੈਰ।
ਹਾਂ, ਰੋਟੀ ਵੀ ਤੁਸੀਂ ਸਾਰੀ ਭੋਗ ਦੇ ਉੱਤੇ ਦੇਸੀ ਘਿਓ ਦੀ ਬਣਾਈ ਹੈ।
ਲੈ ਭੈਣ ਮਾਸੀ ਜੀ,
ਇਹ ਕੋਈ ਮਾਸੀ ਕਹਿਣ ਵਾਲੀ ਗੱਲ ਜੇ?
ਹਾਂ, ਲੋਕੀ ਵੀ ਇੰਨੀ ਆਏ ਆ, ਮੈਂ ਕਹਿੰਦੀ ਦੇਖਣ ਵਾਲੀ ਗੱਲ ਸੀ, ਪੂਰਾ ਹਾਲ ਹੀ ਭਰਿਆ ਪਿਆ ਸੀ, ਬਾਹਰ ਤੱਕ ਲੋਕੀ ਬੈਠੇ ਹੋਏ ਸੀ।
ਝਾਈ ਜੀ, ਭਾਜੀ ਦੇ ਵੀ ਇੰਨੀ ਵਾਕਫੀ, ਕੁੜਮਾਂ ਕਟੰਬਾਂ ਵਾਲੇ ਲੋਕਾਂ ਨੇ ਤੇ ਆਣਾ ਹੀ ਆਣਾ ਵਾ।
ਹਾਂ
ਗਲੀ ਗੁਆਂਢ ਵੀ ਮਾਸੀ ਜੀ ਬਹੁਤ ਆਇਆ ਸਾਡਾ, ਬਹੁਤ ਜ਼ਿਆਦਾ।
ਸਾਡੀ ਬਣੀ ਬੜੀ ਆ। ਰੋਟੀ ਤਾਂ ਮਾਸੀ ਜੀ ਕਰਨੀ ਸੀ, ਆਪਾਂ ਕੀਤੀ ਵੀ ਦੇਸੀ ਘਿਓ ਦੀ, ਕਿਤੇ ਸਬਜ਼ੀਆਂ ਬਣਾਈਆਂ, ਬਿਲਕੁਲ ਵਿਆਹ ਵਰਗੀ ਰੋਟੀ ਕੀਤੀ।
ਜਸਵੀਰ, ਸਵਾਦ ਬੜੀਆਂ ਸੀ, ਲੋਕੀ ਮੂੰਹ ਚ ਉਂਗਲਾਂ ਪਾ ਪਾ ਕੇ ਐਸਾ ਚੂਸਦੇ ਪਏ, ਕਹਿੰਦੇ ਐਡੀ ਸਵਾਦ, ਐਡੇ ਵਧੀਆ ਹਲਵਾਈ ਲਾਏ ਇਹਨਾਂ ਨੇ।
ਝਾਈ ਦੀ ਆਖਰੀ ਰੋਟੀ ਤੇ ਹੈਗੀ ਸੀ।
ਹਾਂ, ਲੋਕੀ
ਨਾਲੇ ਤੁਹਾਡੇ ਪੁੱਤ ਦਾ ਬਾਹਰੋਂ ਫੋਨ ਆ ਗਿਆ ਸੀ ਦੋਵਾਂ ਦਾ, ਉਹ ਕਹਿੰਦੇ ਕਿਸੇ ਚੀਜ਼ ਦਾ ਘਾਟਾ ਨਹੀਂ ਹੋਣਾ ਚਾਹੀਦਾ।
ਨਹੀਂ,
ਸਾਡੀ ਕਿਸਮਤ ਮਾੜੀ ਸੀ ਮਾਸੀ ਜੀ, ਜਿਹੜੇ
ਜਦੋਂ ਦੋਨੇ ਪੁੱਤਰ ਨਹੀਂ ਹੈਗੇ ਸੀ ਇੱਥੇ।
ਮਿੱਠਾ ਵੀ ਤੁਸੀਂ ਇੰਨਾ ਰੱਖਿਆ, ਚਾਰ ਚਾਰ ਚੀਜ਼ਾਂ ਮਿੱਠੇ ਰੱਖ ਦਿੱਤੀਆਂ।
ਫਿਰ ਵੱਡਾ ਜੋ ਕੀਤਾ ਸੀ, ਵੱਡਾ ਕੀਤਾ ਸੀ।
ਹਾਂ, ਤੇ ਬਹੁਤ ਹੀ ਵਧੀਆ ਸੀ। ਪਰ ਇੱਕ ਹਾਂ ਹਾਂ,
ਝਾਈ ਜੀ ਲੱਡੂ ਬੜੇ ਖੁਸ਼ ਹੋ ਕੇ ਖਾਂਦੇ ਸੀ ਦੇਸੀ ਘਿਓ ਦੇ। ਸੋ ਸਾਡੇ ਕੋਲ ਤੇ ਗਲਤੀ ਹੋ ਗਈ, ਲੱਡੂ ਨਹੀਂ ਰੱਖੇ ਗਏ ਸਾਡੇ ਕੋਲੋਂ।
ਚੱਲ ਕੋਈ ਨਹੀਂ, ਫੇਰ ਸ਼ਰਾਧ ਕਰੋਗੀ ਫੇਰ ਖਵਾ ਦੇਣਾ ਉੱਥੇ।
ਆਹੋ, ਲੈ ਚੇਤਾ ਕਸਰਾ
ਚੇਤਾ ਕਰਾਤਾ ਜੇ ਮਾਸੀ ਜੀ।
ਹਾਂ, ਸ਼ਰਾਧ ਕਰੋਗੀਆਂ ਉੱਥੇ ਖਵਾ ਦੇਣਾ।
ਚਲੋ ਠੀਕ ਆ,
ਮੰਜੂ
ਨਾ ਰੋਟੀ ਦੇਈ ਦੀ ਹੈ ਨਾ ਤੇ ਉਹਦੇ
ਹਾਂਜੀ।
ਮੇਰੇ ਕੋਈ ਨਹੀਂ।
ਵਿੱਚ ਦੇ ਦੇਣਾ। ਅੱਛਾ, ਪਰ ਇੱਕ ਗੱਲ, ਮੇਰੀ ਗੱਲ ਸੁਣੋ, ਇਹ 4 ਦਿਨ ਹੋਇਆ ਤੇ ਤੁਸੀਂ ਮੇਕਅਪ ਕਰਨੇ ਸ਼ੁਰੂ ਕਰ ਦਿੱਤੇ ਆ, ਹੈਂ?
ਤੇ ਮਾਸੀ ਜੀ ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਮੇਕਅਪ ਨਾਲ ਅਸੀਂ ਰੋਂਦੀਆਂ ਨਹੀਂ ਪਈਆਂ, ਤੁਹਾਨੂੰ ਮੇਕਅਪ ਦੀ ਪੈ ਗਈ ਆ।
ਨਹੀਂ ਨਹੀਂ, ਉਹ ਨਹੀਂ ਗੱਲ ਹੈਗੀ, ਲੋਕੀ ਗੱਲਾਂ ਕਰਦੇ ਵੀ ਇਹਨਾਂ ਨੇ 4 ਦਿਨ ਲਿਪਸਟਿਕਾਂ ਲਿਪਸਟਿਕਾਂ।
ਦੱਸ, ਲੋਕਾਂ ਦੀ ਗੱਲ ਛੱਡੋ, ਸਾਡਾ ਕੋਈ ਦਰਦ ਨਹੀਂ ਵੇਖਦਾ ਪਿਆ, ਅਸੀਂ ਇੰਨਾ ਰੋਣ ਡਈਆਂ ਵਾ।
ਨਾਲੇ ਸਾਨੂੰ ਆਂਢ ਗੁਆਂਢ ਹੀ ਕਹਿਣ ਡਿਆ ਸੀ, ਕਹਿੰਦੇ ਵੱਡ ਵਡੇਰੀ ਹੈਗੀ ਆ, ਕੋਈ ਨੀ, ਤੁਸੀਂ ਲਾਇਆ ਪਾਇਆ ਕਰੋ, ਆਪਾਂ ਕਰਦੀਆਂ ਕੀ ਹੈਗੀਆਂ।
ਨਹੀਂ, ਉਹ ਤੇ ਗੱਲ ਸਹੀ ਹੈ। ਮੈਨੂੰ ਕਿਹਾ ਵੀ ਇੱਕ ਦੋ ਜਣਿਆਂ, ਕਹਿੰਦੇ ਇਹਨਾਂ ਤੇ ਚਿੱਟੀਆਂ ਚੁੰਨੀਆਂ ਤੱਕ ਨਹੀਂ ਲਈਆਂ। ਮੈਂ ਕਿਹਾ ਕੋਈ ਨਹੀਂ, ਉਹ ਆਪਣੀਆਂ ਧੀਆਂ ਹੀ ਝਾਈ ਸਮਝਦੀ ਸੀ। ਇਹਨਾਂ ਨੂੰਹਾਂ ਨੇ।
ਝਾਈ ਕੌਣ, ਤੈਨੂੰ ਕੌਣ ਮਾਸੀ ਕਹਿੰਦਾ ਚਿੱਟੀਆਂ ਚੁੰਨੀਆਂ ਨਹੀਂ ਲਿੱਤੀਆਂ?
ਉਹ ਕਈਆਂ ਨੇ ਕਿਹਾ ਵਿੱਚੋਂ, ਮੈਂ ਆਪ ਹੀ ਰੋਕ ਦਿੱਤਾ ਉਹਨਾਂ ਨੂੰ
ਮੈਂ ਦੱਸਦੀ ਆ,
ਝਾਈ
ਭੋਗ ਤੇ।
ਮੈਂ ਦੱਸ ਸੁਣ,
ਕੋਈ ਮਾਸੀ ਕੋਈ ਨਹੀਂ ਕਹਿੰਦਾ, ਰਿਸ਼ਤੇਦਾਰ ਹੀ ਕਹਿੰਦੇ ਈ।
ਉਹ ਭੋਗ ਦੇ ਉੱਤੇ ਮੈਂ ਆਪ ਹੀ ਟੋਕਦਾ ਸੀ।
ਇੱਕ ਮਿੰਟ ਮੰਜੂ, ਚੁੱਪ ਕਰ।
ਮੈਂ ਕਿਹਾ ਬਾਲੜੀਆਂ ਜੀਆਂ ਇਹਨਾਂ ਨੇ, ਅਸੀਂ ਜੋ ਬੈਠੇ ਚਿੱਟੀਆਂ ਚੁੰਨੀਆਂ ਕਰਨ ਨੂੰ।
ਇਹੋ ਇਹੋ ਹੀ ਤੁਹਾਡੇ ਨਾਲ ਲੱਗੀ ਗੱਲ ਮਾਸੀ ਜੀ, ਤੁਹਾਨੂੰ ਮੈਂ ਦੱਸਦੀ ਆ।
ਹਾਂ।
ਸਾਨੂੰ ਪਤਾ ਝਾਈ ਜੀ ਕੀ ਕਹਿੰਦੇ ਹੁੰਦੇ ਸੀ, ਮੈਨੂੰ ਨੀ ਤੁਸੀਂ ਚਿੱਟੀਆਂ ਚੁੰਨੀਆਂ ਚੰਗੀਆਂ ਲੱਗਦੀਆਂ, ਮੇਰੀ ਧੀਓ ਰਾਣੀਓ, ਚਿੱਟੀਆਂ ਚੁੰਨੀਆਂ ਨਹੀਂ ਤੁਸੀਂ ਲੈਣੀਆਂ। ਮੈਂ ਬੈਠੀ ਤੇ ਝਾਈ ਕਹਿੰਦੀ ਮੈਂ ਆਪ ਨੀ ਕਦੀ ਚਿੱਟੀ ਚੁੰਨੀ ਲਈ, ਤੁਸੀਂ ਵੀ ਲੈਣੀ।
ਝਾਈ ਮਾਸੀ ਜੀ ਤੁਸੀਂ ਹੈਗੇ
ਮੈਂ ਟੋਕ ਦਿੱਤਾ ਲੋਕਾਂ ਨੂੰ। ਮੈਂ ਕਿਹਾ ਅਸੀਂ ਜੋ ਵੱਡੇ ਬੈਠੇ ਚਿੱਟੀਆਂ ਚੁੰਨੀਆਂ, ਉਹ ਬਾਲੜੀਆਂ ਕਰਦੀ, ਉਹਨਾਂ ਨੂੰ ਕੀ ਲੋੜ ਪਈ ਚਿੱਟੀਆਂ ਚੁੰਨੀਆਂ ਕਰਨ ਦੀ?
ਨਹੀਂ ਇਹ ਸ਼ਕਤੀ ਨਗਰ ਮਾਸੀ ਰਹਿੰਦੀ ਹੈ। ਮੈਂ ਸਗੋਂ ਬਿੰਦੀ ਲਾਈ ਸੀ, ਉਹ ਕਹਿੰਦੀ ਤੈਨੂੰ ਕਿੰਨੇ ਕਿਹਾ ਬਿੰਦੀ ਲਾਉਣ ਵਾਸਤੇ? ਮੈਂ ਕਿਹਾ ਭਾਬੀ ਨੇ ਕਿਹਾ। ਉਹਨੇ ਮੈਨੂੰ ਉਸੇ ਵੇਲੇ ਬਿੰਦੀ ਲਗਵਾਤੀ। ਅਸੀਂ ਨਹੀਂ ਹੁਣ ਚਾਹੀਦੀ ਮਾਸੀ ਜੀ, ਬਿੰਦੀ ਨਹੀਂ ਲਾਉਂਦੇ ਹੈਗੇ।
ਨਾ ਨਾ, ਨਾਲੇ ਝਾਈ।
ਨਹੀਂ, ਵਾਹਿਗੁਰੂ ਸੁੱਖ ਸ਼ਾਂਤੀ ਨੂੰ ਵਰਤੇ ਤੁਹਾਡੇ ਘਰ ਦੇ ਵਿੱਚ,
ਹਾਂ ਹਾਂ ਹਾਂਜੀ।
ਅੱਛਾ ਮੰਜੂ, ਇੰਜ ਕਰ, ਚੱਲ ਚਾਹ ਬਣਾ ਲਈਏ, ਮੈਂ ਕੁਝ
ਕੋਈ ਗੱਲ ਨਹੀਂ।
ਚਾਹ ਤੇ ਚਲ ਆ ਜਾਓ ਫਿਰ।
ਖਾਣ ਨੂੰ ਲੈ ਆਵਾਂ, ਨਾਲੇ ਇੱਕ ਬੀਪੀ ਦੀ
ਮਾਸੀ ਜੀ ਕੀ ਖਾਓਗੇ?
ਕੁਛ ਨਹੀਂ ਖਾਣਾ ਖੁਣਾ, ਚਾਹ ਦਾ ਕੱਪ ਪੀਆਂਗੇ, ਕੁਛ ਨਹੀਂ।
ਨਹੀਂ ਝਾਈ ਜੀ ਹੁੰਦੇ ਤੁਹਾਨੂੰ ਖਵਾ ਪਿਲਾ ਕੇ ਭੇਜਦੇ ਸੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਫੇਰ ਕੀ, ਫੇਰ ਖਾ ਲਾਂਗੇ, ਬੜੇ
ਚਲ ਆ ਜਾਓ।
ਲੈ ਬੋਲ ਤੂੰ ਨਾ
ਵੇਲੇ ਖਾਣ ਨੂੰ ਵੀ ਆਣਾ ਜਾਣਾ ਥੋੜੀ ਛੱਡ ਦੇਣਾ।
ਤੁਸੀਂ ਆਓ ਬੈਠੋ, ਮੈਂ ਤੁਹਾਨੂੰ ਗੋਲੀ ਇੱਥੇ ਲਿਆ ਦੇਣੀ, ਤੁਸੀਂ ਠੀਕ ਨਹੀਂ ਹੈਗੇ।
ਇੱਕ ਗੋਲੀ ਤੂੰ ਖਾ, ਚੱਲ ਮੈਂ ਫੜ ਲਿਆਵਾਂ। ਤੇ ਆਈ ਮਾਸੀ ਮੈਂ।
ਕੀ ਗੱਲ, ਤਬੀਅਤ ਨਹੀਂ ਜਸਵੀਰ ਠੀਕ ਤੇਰੀ?
ਮਾਸੀ ਜੀ, ਜਦੋਂ ਦੀ ਝਾਈ ਗਈ ਆ ਠੀਕ ਹੈਗੇ ਕਦੋਂ ਦੇ ਆਪਾਂ।
ਚੱਲ ਪੁੱਤ ਹੌਸਲਾ ਕਰ, ਹੌਸਲਾ ਕਰ।
ਹਾਏ ਝਾਈ।
ਜਸਵੀਰ ਪੁੱਤ ਚੁੱਪ ਕਰ, ਮੈਂ ਨਹੀਂ ਕੁਝ ਖਾਣਾ, ਬਸ ਚਾਹ ਦਾ ਕੱਪ ਪੀਆਂਗੇ, ਮੈਂ ਨਹੀਂ ਕੁਝ, ਬੜੇ ਵੇਲੇ ਖਾਣ ਨੂੰ।
ਨਾ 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 ਮਾਸੀ ਜੀ, ਸਾਡੇ ਲਾਗੇ ਮੋੜ ਤੇ ਨਾ ਸਮੋਸੇ ਤਲਦਾ ਪਨੀਰ ਵਾਲੇ ਬੜੇ ਵਧੀਆ ਤਲਦਾ, ਮੈਂ ਲੈ ਕੇ ਆਈ ਪਨੀਰ ਵਾਲੇ ਸਮੋਸੇ।
ਹਾਂ, ਕੁਛ ਨਹੀਂ, ਕੋਈ ਚੀਜ਼ ਨਹੀਂ ਚਾਹੀਦੀ।
ਹਾਏ ਝਾਈ, ਪਨੀਰ ਵਾਲੇ ਸਮੋਸੇ ਬੜੇ ਖਾਂਦੀ ਹੁੰਦੀ ਸੀ ਝਾਈ ਸਾਡੀ। ਹਾਏ ਝਾਈ।
ਜਿੰਦੇ ਜੀ ਉਹਨੂੰ ਪੁੱਛਿਆ ਨਹੀਂ, ਹੁਣ ਝਾਈ ਝਾਈ ਲਾਈ ਹੈ, ਪਨੀਰ ਵਾਲੇ ਸਮੋਸੇ ਖਵਾਉਣ ਡਈ ਹੈ। ਤੁਹਾਡੇ ਢਿੱਡ ਚੱਲ ਜਾਣ ਉਹ ਥੋੜੇ ਆ। ਘਿਓ ਅਸੀਂ ਦੋ ਦੋ ਡੱਬੇ ਪਾਏ, ਝਾਈ ਖਾਂਦੀ ਨਹੀਂ ਸੀ ਦੋ ਦੋ ਡੱਬੇ ਘਿਓ ਤੋਂ ਬਿਨਾਂ, ਐਨਾ ਘਿਓ ਪਵਾਉਂਦੀ ਪਰੌਂਠੀ, ਤੂੰ ਦੇਣ ਵਾਲੀ ਆ। ਇੱਕ ਚਮਚਾ ਨਹੀਂ ਸੀ ਦਿੰਦੀ, ਸਭ ਕੁਝ ਮੈਨੂੰ ਦੱਸਦੀ ਸੀ ਭੈਣ ਜੀ ਕਿ ਮੇਰੇ ਨਾਲ ਕੀ ਕਰਦੀ ਹੈ, ਸੁੱਕੀਆਂ ਰੋਟੀਆਂ ਦੇ ਅੱਗੇ ਰੱਖ ਦਿੰਦੀਆਂ ਸੀ। ਤੜਫਾ ਤੜਫਾ ਕੇ ਉਹਨੂੰ ਮਾਰ ਛੱਡਿਆ। ਸੇਵਾ ਕਰਨੀ ਹੈ ਇਹਨਾਂ ਨੇ। ਜਿਉਂਦੇ ਜੀ ਤੱਕ ਤੱਕਿਆ ਤੱਕ ਨਹੀਂ ਉਹਨੇ, ਦਵਾ ਦਾਰੂ ਤੱਕ ਨਹੀਂ ਸੀ ਲਿਆ ਕੇ ਦਿੰਦੇ। ਮੈਨੂੰ ਉਹਨੇ ਆਪ ਟੈਲੀਫੋਨ ਤੇ ਕੀਤਾ, ਮੈਨੂੰ ਦਵਾ ਤੱਕ ਨਹੀਂ ਲਿਆ ਕੇ ਦਿੰਦੇ, ਮਰਨ ਡਈ ਹਾਂ ਮੈਂ ਬਿਮਾਰ। ਜਿਹੜਾ ਤੂੰ ਕਰਦੀ ਆਂ, ਖੇਖਣ ਕਿੱਡੇ ਮੇਰੇ ਸਾਹਮਣੇ ਕਰਨ ਡਈ ਹੈ। ਝਾਈ ਝਾਈ ਅਤੇ ਝਾਈ, ਇਹ ਝਾਈ ਦੇ ਨਾਲ ਤੁਰ ਜਾਣਾ ਸੀ, ਝਾਈ ਦੇ ਨਾਲ ਇੰਨਾ ਹੀ ਪਿਆਰ ਸੀ ਤੇ ਦੇਖਦੀ ਨਾ ਮੈਂ ਵੀ ਕਿੰਨਾ ਕੁ ਤੁਹਾਡਾ ਪਿਆਰ ਜਾਗਦਾ ਝਾਈ ਦੇ ਨਾਲ। ਵਿਚਾਰੀ ਨੂੰ ਉਂਝ ਹੀ ਮਾਰ ਛੱਡਿਆ, ਖਾਣ ਪੀਣ ਤੋਂ ਬਗੈਰ, ਦਵਾ ਦਾਰੂ ਤੋਂ ਬਗੈਰ ਹੀ ਮਾਰ ਛੱਡਿਆ। ਉਹ ਜਾਣ ਵਾਲੀ ਸੀ ਅਜੇ ਕਿਧਰੇ? ਕਿਧਰੇ ਨਹੀਂ ਸੀ ਜਾਣਾ ਉਹਨੇ। ਸੇਵਾ ਹੀ ਨਹੀਂ ਉਹਨਾਂ ਦੀ ਕੀਤੀ। ਲਾਹਨਤਾਂ ਜੀਆਂ ਇਹੋ ਜਿਹੀਆਂ ਦੋਵੇਂ ਨੂੰਹਾਂ।
ਆਹੇ ਤੁਸੀਂ ਭੋਗ ਦੀ ਰੋਟੀ ਬੜੀ ਸ਼ਾਨਦਾਰ ਦਿੱਤੀ ਹੈ, ਦੇਸੀ ਘਿਓ ਦਿੱਤੀ ਲੋਕਾਂ ਦੀ ਵਾਹੀ ਵਾਹੀ ਖੱਟਣ ਲਈ। ਲੈ ਲੈ, ਘਰ ਦੀ ਨੂੰ ਤਾਂ ਮਾਰ ਛੱਡਿਆ ਜੇ ਰੋਟੀ ਪਾਣੀ ਤੋਂ ਬਿਨਾਂ ਹੀ। ਹੁਣ ਤੇ ਦਿੱਤਾ ਹੀ ਕੱਖ ਨਹੀਂ। ਖੰਘਦੀ ਰੇਹ ਰੁੜ ਗਿਆ ਨਹੀਂ ਕਿ ਮਾਸਾ ਦੇਸੀ ਘਿਓ ਦੀ ਚਾਹ ਚ ਪਾ ਦਈਏ। ਕਦੀ ਦੁੱਧ ਨਹੀਂ ਪਿਲਾਣਾ, ਕੋਈ ਕੁਛ ਨਹੀਂ ਕਰਨਾ। ਕਿਹੜੇ ਕਹਿੰਦੇ ਆ ਮੈਂ ਦੱਸਣ ਹਾਂ ਕਿਹੜੇ ਆ ਗਏ। ਮੇਰੀ ਬਿੰਦੀ ਲਵਾਤੀ, 4 ਦਿਨ ਸੱਸ ਦਾ ਅਫਸੋਸ ਨਹੀਂ ਕਰਦੀਆਂ, ਲਿਪਸਟਿਕਾਂ ਬਿੰਦੀਆਂ ਲਾ ਕੇ ਕਿਸ ਤਰ੍ਹਾਂ ਬੈਠੀਆਂ ਆਈਆਂ, ਦੰਦੀਆਂ ਕੱਢਣ ਡਈ ਸਭ ਮੇਰੇ ਸਾਹਮਣੇ ਇੱਥੇ ਖਸਮਾਂ ਨੇ ਮਗਰਮੱਛ ਦੇ ਅਥਰੂ ਵਗਾਣ ਡਈਆਂ। ਹਾਏ ਅਸੀਂ ਸਾਨੂੰ ਇਹ ਹੁੰਦਾ, ਸਾਨੂੰ ਝਾਈ ਦੀ ਯਾਦ ਆਉਂਦੀ ਹੈ, ਤੁਹਾਨੂੰ ਯਾਦ ਆਉਂਦੀ ਹੈ। ਤੂੰ ਤੇ ਐਸ਼ਾ ਕਰਨ ਡਈਆਂ ਜੇ, ਤੁਹਾਡੀ ਸ਼ਕਲ ਤੋਂ ਨਹੀਂ ਲੱਗਦਾ ਤੁਹਾਨੂੰ ਯਾਦ ਆਉਣ ਡਈ ਝਾਈ ਦੀ। ਨਹੀਂ ਤੇ ਚਿਹਰੇ ਤੇ ਮੁਰਝਾਏ ਹੋਣ ਕਿਤੇ ਹੈ ਨਹੀਂ। ਇਹ ਪਨੀਰ ਦੇ ਸਮੋਸੇ ਸੁੱਜਣ ਡਈ ਇਹਨਾਂ ਨੂੰ। ਹੁਣ ਕਿ ਮਾਂ ਨੂੰ ਕਦੀ ਖਵਾਏ ਗਏ ਸੀ ਪਨੀਰ ਦੇ ਸਮੋਸੇ? ਆਪ ਹੀ ਖਾ ਚੜਦੀਆਂ ਸੀ, ਜੋ ਅੰਦਰ ਵੜ ਵੜ ਕੇ ਖਾਂਦੀਆਂ ਰਹਿੰਦੀਆਂ ਸੀ ਹਰ ਵੇਲੇ। ਚਵਲਾਂ ਜੀਆਂ ਨਾ ਤੇ ਮੈਂ ਤੇ ਵੇਖਣ ਹੀ ਅਸਲ ਚ ਆਈ ਸੀ, ਮੈਂ ਇਹਨਾਂ ਦੀ ਚਾਹਾਂ ਪੀਣ ਆਈ ਹਾਂ ਕਿ ਪਨੀਰ ਦੇ ਸਮੋਸੇ ਖਾਣ ਆਈ ਹਾਂ? ਮੈਂ ਦੇਖਣ ਹੀ ਆਈ ਹਾਂ ਕੀ ਕਰਦੀ, ਕਿੰਨਾ ਕੁ ਦੁੱਖ ਹੈ ਇਹਨਾਂ ਨੂੰ, ਕਿੰਨਾ ਕੁ ਅਫਸੋਸ ਬੜਿਆ। ਕਿਤੇ ਚਿਹਰੇ ਤੇ ਇਹਨਾਂ ਨੂੰ ਬੇਰੌਣਕੀ ਲੱਗਦੀ ਹੋਣੀ ਕਿਧਰੇ ਵੀ, ਬੇਸ਼ਰਮਾਂ ਜੀਆਂ ਕਿੱਧਰ ਦੀਆਂ। ਭੋਗ ਤੇ ਮੈਂ ਨਾ ਵੇਖ ਲਿਆ ਸੀ ਚੰਗੀ ਤਰ੍ਹਾਂ, ਕਿਤੇ ਥਰੈਡਿੰਗਾਂ ਕਰਾਈਆਂ ਹੋਈਆਂ, ਕਿਤੇ ਫੇਸ਼ੀਅਲਾਂ ਕਰਾਈਆਂ, ਵਾਲਾਂ ਨੂੰ ਡਾਈ ਲਗਵਾਈ ਹੋਈ। ਮੈਂ ਕਹਿੰਦੀ ਹੱਦ ਹੋਈ, ਮੈਂ ਪਾਗਲ ਹਾਂ ਕੋਈ? ਮੈਂ ਸਾਰੀ ਦੁਨੀਆ ਦੇਖੀ ਹੈ, ਇਹ ਮੇਰੇ ਤੋਂ ਬਹੁਤੀਆਂ ਨਹੀਂ ਸਿਆਣੀਆਂ ਹੋਈਆਂ। ਆਪਣੇ ਆਪ ਨੂੰ ਦਿਖਾਉਂਦੀ, ਸਾਨੂੰ ਦੁੱਖ ਬੜਾ, ਐਡਾ ਹੀ ਦੁੱਖ ਸੀ ਤਾਂ ਨਾਲ ਚੱਲ ਜਾਂਦੀਆਂ ਚਾਹੀਦੇ। 4 ਦਿਨ ਤਾਂ ਉਹਨੂੰ ਰੱਖ ਨਹੀਂ ਸਕੀਆਂ, ਨਾ ਸਾਂਭ ਸਕੀਆਂ ਕਿ ਅਖੀਰਲਾ ਵੇਲਾ ਉਹਨੂੰ ਸਾਂਭ ਲਈਏ ਕਿਧਰੇ। ਐਵੇਂ ਹੀ ਤੋਰ ਦਿੱਤੀ, ਭੰਗ ਦੇ ਭਾਣੇ ਚਲੀ ਗਈ ਉਹ ਤਾਂ, ਕੁਛ ਹੋਇਆ ਹੀ ਨਾ, ਨਾ ਸੇਵਾ ਨਾ ਕੋਈ ਗੱਲ ਨਾ ਬਾਤ। ਮੇਰੇ ਸਾਰਾ ਦੁੱਖ ਸੁੱਖ ਕਰਦੀ ਸੀ। ਉਹਨੂੰ ਵੇਖਣ ਬਹਾਨੇ ਮੈਂ ਇਹਨਾਂ ਦੇ ਘਰ ਆ ਜਾਂਦੀ ਸਾਂ। ਇਹਨਾਂ ਕੋਲ ਕਿੰਨੇ ਆਣਾ ਹੁਣ।
ਚਲ ਮਕਰੋਨੀ ਖਾ ਲੈਂਦੇ ਆ, ਅੱਜ ਕੁੜੀ ਨੇ ਵੀ ਆਣਾ, ਉਹਨੂੰ ਮਕਰੋਨੀ ਸਵਾਦ ਲੱਗਦੀ। ਮੰਜੂ।
ਹਾਂਜੀ, ਮੈਂ ਆਂਦੀ, ਮੈਂ ਕੱਪ ਲਿਆ ਕੇ ਆਈ।
ਅੱਛਾ ਲੈ ਆਂਦਾ ਹੀ ਕਾਪੀ ਪੈਨ? ਮੇਰੀ ਗੱਲ ਸੁਣ, ਇਹ ਬਾਜ਼ਾਰੋਂ ਜਾ ਕੇ ਸਮਾਨ ਲੈ ਕੇ ਆ।
ਹਾਂਜੀ,
ਤੈਨੂੰ ਮੈਂ ਕਿਹਾ ਸੀ ਕਿ ਰਾਤ ਨੂੰ ਲੈ ਆ, ਪਰ ਤੂੰ ਮੇਰੀ ਆਖੇ ਨਹੀਂ ਲੱਗੀ।
ਚਲੋ ਲਿਖਾਓ, ਹੁਣ ਲਿਖਾ ਦਿਓ।
ਇੱਕ ਲਿਖ ਸੂਟ ਨਹੀਂ ਜਿਹੜਾ, ਜਿਹੜੀ ਪਟਤੈਣ ਆਣੀ ਹੈ, ਤੇ ਸੂਟ ਮੇਰੀ ਗੱਲ ਸੁਣ ਵਧੀਆ ਲੈ ਕੇ ਆਵੀਂ, ਸਸਤਾ ਨਾ ਲੈ ਕੇ ਆਵੀਂ, ਕਿਉਂਕਿ ਦੇਣਾ ਹੈ।
ਹਾਂਜੀ, ਸੂਟ ਵਧੀਆ ਹੀ ਆ ਜਾਏਗਾ। ਨਹੀਂ ਨਹੀਂ, ਵਧੀਆ, ਸਾਰਿਆਂ ਵਿੱਚ ਦੇਣਾ ਵਾ। ਹਾਂ ਹਾਂ,
ਹਾਂ, ਤੇ ਉਹ ਮੇਰੀ ਗੱਲ ਸੁਣ, ਕਿਰਨ ਤੁਰ ਪਈ ਕਿ ਨਹੀਂ ਤੁਰ ਪਈ?
ਆਂਦੀ ਪਈ, ਆਂਦੀ ਪਈ, ਆਂਦੀ।
ਤੈਨੂੰ ਪਤਾ ਉਹ ਤਾਂ ਦਾਦੀ ਨਾਲ ਪਿਆਰ ਬੜਾ ਸੀ ਹੈ, ਤੇ ਸਰਾਧ ਵਿੱਚ ਹੈ।
ਉਹ ਤੇ ਹੈ ਹੀ ਹੈ। ਪਨੀਰ, ਪਨੀਰ ਕਿੰਨਾ?
ਆਹੋ ਪਨੀਰ, ਪਨੀਰ 2 ਕਿਲੋ ਲਿਖ ਲਾ, ਰੋਟੀ ਪੈਕ ਮੇਰੀ 3 ਰੋਟੀ ਪੈਕ ਕਰਕੇ ਉਹਨੂੰ ਵੀ ਦੇਣੀ, ਕਿਰਨ ਨੂੰ ਵੀ ਦੇਣੀ ਆ।
ਨਹੀਂ, ਤਿੰਨ, ਤਿੰਨ। ਚਲੋ ਪਨੀਰ ਹੋ ਗਿਆ।
3 ਕਿਲੋ ਪਨੀਰ ਤੇ ਨਾਲ ਹੋਰ ਲੈ ਝਾਈ ਦੀ ਅੱਜ ਜਿਹੜੀ ਵੀ ਚੀਜ਼ ਪਸੰਦੀ ਤੇ ਦੇਸੀ ਘਿਓ ਦੀਆਂ ਸਾਰੀਆਂ ਚੀਜ਼ਾਂ ਬਣਾਉਣੀਆਂ।
ਦੇਸੀ ਘਿਓ ਦੀ ਕਿਸੇ ਚੀਜ਼ 'ਚ ਕਮੀ ਨਹੀਂ ਹੋਣੀ ਚਾਹੀਦੀ।
ਘਿਓ ਤੇ ਵਾਧੂ ਪਿਆ, ਉੱਪਰ ਟੀਨ ਪਿਆ ਹੋਇਆ ਵਾ, ਉਹਦੀ ਟੈਨਸ਼ਨ ਨਹੀਂ ਹੈਗੀ।
ਆ ਲੈ ਲੈ, ਉਹ ਘਿਓ ਦੀ ਕੋਈ ਚੱਕਰ ਨਹੀਂ ਹੈਗਾ।
ਪਨੀਰ ਹੋ ਗਿਆ, ਇਹ ਹੋ ਗਿਆ, ਸਮੋਸੇ ਵੀ ਉਹਨੂੰ ਕਹਿ ਦਿੰਦੇ ਆ।
ਨਹੀਂ, ਸਮੋਸੇ ਕੀ ਕਰਨੇ ਆ?
ਨਹੀਂ ਨਹੀਂ, ਸ਼ਾਮੀ ਚਾਹ ਨਾਲ ਖਵਾ ਦਾਂਗੇ ਸਾਰਿਆਂ ਨੂੰ ਰੋਟੀ ਤੋਂ ਬਾਅਦ।
ਆਹੋ ਚਲ, ਉਹ ਤੇ ਗੱਲ ਸਹੀ ਆ।
ਸਮੋਸੇ ਤੇ ਪਨੀਰ ਦੇ ਪਕੌੜੇ।
ਆਹੋ ਚੱਲ ਠੀਕ ਆ, ਰੋਟੀ ਰੋਟੀ ਵਾਲੀ ਆਣ ਡਈ, ਮੈਂ ਕਹਿ ਤੁਹਾਨੂੰ ਮੈਂ।
ਹੂੰ। ਚ ਵਧੀਆ ਕੀਤਾ ਜੀ, ਵਧੀਆ ਕੀਤਾ।
ਵਧੀਆ ਕੀਤਾ, ਠੀਕ ਆ, ਆਪਣੇ ਕੋਲ ਕਿਤੇ ਤੇ ਤੂੰ ਚੱਲ ਜਾ, ਮੈਂ ਵੇਖਦੀ ਕਿਉਂਕਿ ਪਿੱਛੋਂ ਕਿਰਨ ਨਾ ਕਿਤੇ ਆ ਜਾਏ।
ਹੂੰ। ਹੋਰ ਗੁਜੋਲ ਠੰਡਾ।
ਠੰਡਾ ਕੋਲਡ ਡਰਿੰਕ ਇੱਥੋਂ ਫੜ ਲਾ ਲੈ।
ਮੰਮੀ, ਵੱਡੀ ਮੰਮੀ, ਕੀ ਕਰਨ ਦੇ ਜੇ ਇੱਥੇ ਕਿਚਨ ਦੇ ਵਿੱਚ?
ਲੈ, ਹਾਂ, ਉਹ ਸਮਾਨ ਲਿਖਦੇ ਵੇ,
ਉਹ ਕੁਝ ਨਹੀਂ, ਸਮਾਨ ਨਹੀਂ, ਤੇਰੀ ਦਾਦੀ ਦਾ ਸ਼ਰਾਧ ਨਹੀਂ, ਤੈਨੂੰ ਐਸੇ ਕਰਕੇ ਤਾਂ ਸੱਦਿਆ। ਚੱਲ ਛੱਡ ਪਰਾਂ, ਚੱਲ ਆ ਜਾ ਅੰਦਰ, ਸਮਾਨ ਕਰਦੇ ਨੇ, ਫੋਨ ਕਰਦੇ ਨੇ।
ਸਮਾਨ ਲਿਖਦੇ ਵੇ। ਚੱਲ ਚੱਲ ਆਇਆ, ਚਾਹ ਚੁ ਪੀ
ਆ ਜਾ ਆ ਜਾ। ਮੰਜੂ, ਕੋਲਡ ਡਰਿੰਕ ਤੇ ਦੇਣੀ ਸੀ ਕੁੜੀ ਨੂੰ।
ਲਿਆਂਦੀ।
ਆਜੋ ਆਜੋ।
ਚਲ ਆ ਬੇਟਾ।
ਮੈਂ ਕਿਹਾ ਅੱਜ ਤੇਰੀ ਦਾਦੀ ਦਾ ਸ਼ਰਾਧ ਕਰਨਾ ਤੇ ਪੋਤਰੀ ਵੀ ਤੇ ਵਿੱਚ ਹੋਣੀ ਜ਼ਰੂਰੀ ਚਾਹੀਦੀ ਆ।
ਜ਼ਰੂਰ ਚਾਹੀਦੀ। ਚੰਗੇ ਟਾਈਮ ਸਿਰ ਹੀ ਆ ਗਈ ਆ,
ਪੁੱਤ
ਹਾਂਜੀ।
ਵਧੀਆ ਹੀ ਆ ਗਈ ਆ।
ਚੰਗਾ ਕੀਤਾ ਤੂੰ ਆ ਗਈ ਆ। ਮੈਂ ਇਹਨੂੰ ਵੈਸੇ ਕਿਹਾ ਸੀ ਰਾਤ ਆ ਜਾਂਦੀ ਹੈ।
ਹੂੰ।
ਸ਼ਰਾਧ ਤੈਨੂੰ ਪਤਾ ਤੇਰੀ ਦਾਦੀ ਦਾ ਪਹਿਲਾ ਸ਼ਰਾਧ ਆ, ਵਧੀਆ ਢੰਗ ਨਾਲ ਕਰਨਾ ਹੈ। ਤੈਨੂੰ ਪਤਾ ਦਾਦੀ ਤੇਰੀ ਕਿੱਡੀ ਸ਼ੌਕੀਨ ਸੀ ਹੈ ਖਾਣ ਪੀਣ ਦੇ।
ਖਾਣ ਪੀਣ ਦੇ
ਮੈਂ ਅੱਜ ਵੀ ਭੋਗ ਵਾਲੇ ਦਿਨ ਵੀ ਵੇਲਾ ਸਾਰਾ ਸਮਾਨ ਮੈਂ ਨਾ ਵਧੀਆ ਰੱਖਿਆ ਸੀ ਤੇ ਨਾਲੇ ਕਹਿਤਾ ਸੀ ਦੇਸੀ ਘਿਓ ਦਾ ਹੋਣਾ ਚਾਹੀਦਾ ਹੈ, ਤੇ ਹੁਣ ਵੀ ਮੈਂ ਸਾਰਾ ਕੁਝ ਦੇਸੀ ਘਿਓ ਦਾ ਹੀ ਬਣਾਉਣਾ।
ਵਧੀਆ ਰੱਖਿਆ। ਤੇ ਉਹ ਭੈਣ ਜੀ ਕਹਿੰਦੇ ਸੀ ਸ਼ਾਮੀ ਪਨੀਰ ਦੇ ਪਕੌੜੇ, ਮੈਂ ਕਿਹਾ ਚਾਹ ਨਾਲ ਪਕੌੜੇ ਤੇ ਸਮੋਸੇ ਖਵਾ ਦੇਵਾਂਗੇ ਨਾਲ।
ਆਹੋ, ਗੋਲਡੀ ਵੀ ਆਊਗਾ, ਚੰਗਾ ਥੋੜਾ ਲੱਗਣਾ।
ਚੰਗਾ ਨਹੀਂ ਲੱਗਦਾ
ਨਹੀਂ ਤੇ ਤੁਸੀਂ ਸ਼ਰਾਧ ਤੇ ਇੰਨਾ ਕੁਛ ਕਰਨਾ ਵਾ?
ਤੇ ਕਰਨਾ ਪੈਣਾ।
ਲੈ ਖੀਰ ਬਣਾਉਣੀ, ਪੂੜੀਆਂ ਬਣਾਉਣੀਆਂ ਹੈ, ਘੱਟੋ ਘੱਟ ਤਿੰਨ ਸਬਜ਼ੀਆਂ ਤੇ ਬਣਾਵਾਂਗੇ।
ਭੱਲੇ ਵੀ ਨਾਲ ਬਣਵਾ ਲਏ ਮੈਂ, ਪਕੌੜੀਆਂ ਰਹਿਣ ਦੋ, ਭੱਲੇ ਬਣਵਾ ਲੈਣੇ ਆ ਨਾਲ।
ਆਹੋ, ਉਹ ਕੰਮ ਵਾਲੀ ਸੱਦ ਲਈ ਆ, ਉਹਨੇ ਆ ਕੇ ਰੋਟੀ ਪਾਣੀ ਬਣਾ ਦੇਣਾ, ਆਪਾਂ ਕੀ ਕਰਨਾ? ਤੇ ਨਾਲ ਭਾਂਡੇ ਵੀ ਤੇ ਦੇਣੇ।
ਤੇ ਨਾਲ ਲੱਡੂ ਵੀ ਬਣਵਾ ਲਏ ਥੋੜੇ ਜਿੰਨੇ ਮੈਂ।
ਆਹੋ, ਉਹ ਦੇ ਦੇਣੇ ਝਾਈ ਨੂੰ, ਜਿਹੜੀ ਜਿਹੜੀ ਚੀਜ਼ ਪਸੰਦ ਸੀ ਨਾ ਅੱਜ ਸਾਰੀ ਹੀ ਬਣਾ ਲੈਣੀ ਆ।
ਕੀ ਹੋਇਆ, ਤੂੰ ਹੂੰ ਹੂੰ ਕਿਉਂ ਕਰਨ ਡਈ ਆ?
ਹੱਸਣ ਕਿਉਂ ਡਈ ਆ?
ਦੱਸ,
ਦੱਸ ਸ਼ਦੈਣੇ, ਹੱਸਣਾ ਤੈਨੂੰ ਗਮ ਨਹੀਂ ਹੈਗਾ
ਤੇਰੀ ਦਾਦੀ ਮਰੀ ਹੋ ਕਿਸ
ਹੈ? ਉਸ ਤਰ੍ਹਾਂ ਤੂੰ ਦਾਦੀ ਨਾਲ ਇੰਨਾ ਪਿਆਰ ਕਰਦੀ ਆ ਤੇ ਹੁਣ ਦੰਦੀਆਂ ਕੱਢੀ ਜਾਂਦੀ ਆ।
ਸ਼ਦੈਨ ਜੀ ਨਾ ਤੇ
ਮੈਂ ਤੇ ਤੁਹਾਡੇ ਦੋਵਾਂ ਵੱਲ ਵੇਖ ਕੇ ਹੈਰਾਨ ਆ।
ਕਿਉਂ?
ਹੈਰਾਨ ਉਹ ਕਿਉਂ?
ਅਸੀਂ ਕਾਰਟੂਨ ਆ?
ਮੰਮੀ, ਆ ਕੀ ਡਰਾਮੇ ਤੁਸੀਂ ਕਰਨ ਦੇ ਜੇ ਦੋਵੇਂ ਜਣੇ?
ਹਾਂ, ਡਰਾਮੇ 5 ਦਿਨ ਹੋ ਚੱਲੇ ਤਿਆਰੀਆਂ ਕਰਨ ਦੇ ਤੇ ਤੂੰ ਡਰਾਮੇ ਸੁਣਾ। ਇਹ ਕਿਹੋ ਜਿਹੀ ਕੁੜੀਆਂ ਗੱਲਾਂ ਕਰਦੀ ਪਈ ਹੈ?
ਤਿਆਰੀਆਂ ਕਰਨ ਦੇ ਜੇ? ਉਹ ਇੱਥੇ ਕੋਈ ਵਿਆਹ ਰੱਖਿਆ ਵਾ?
ਉਹ ਸਾਫ ਸਫਾਈ ਕਰਨ ਡੇ ਸੀ ਘਰ ਦੀ, ਫਿਰ ਵੀ ਆਣਾ ਏ ਹੈ। ਹੋ ਸਕਦਾ ਸੀ ਆਪਾਂ ਕਿਹਾ ਤੇਰੀ ਸੱਸ ਵੀ ਨਾਲ
ਆ
ਉਹ ਬਸ ਕਰੋ ਵੱਡੀ ਮੰਮੀ, ਤੇ ਤੁਸੀਂ ਵੀ ਚੁੱਪ ਕਰ ਜਾਓ।
ਕਿਤੇ ਆ ਜਾਵੇ।
ਤੇਰਾ ਕਹਿਣਾ ਕੀ, ਕੀ ਮਤਲਬ ਤੇਰਾ?
ਉਹ ਕੀ ਮਤਲਬ ਆ? ਉਹ ਆਪਣੇ ਆਪ ਕੋਲੋਂ ਪੁੱਛ ਕੇ ਵੇਖੋ ਤੁਸੀਂ, ਉਹ ਕੀ ਮਤਲਬ ਆ? ਆ ਤੁਸੀਂ ਲੋਕ ਦਿਖਾਵਾ ਜਿਹੜਾ ਕਰਨ ਦੀਆਂ ਜੇ, ਡਰਾਮੇ ਖੇਖਣ ਤੁਹਾਡੇ, ਇਹ ਤੁਹਾਨੂੰ ਕੀ ਲੱਗਦਾ ਵਾ ਕਿਸੇ ਨੂੰ ਦਿਖਦੇ ਨਹੀਂ ਪਏ?
ਸਭ ਨੂੰ ਪਤਾ ਲੱਗਣ ਦਿਆ ਵਾ।
ਕੀ ਨਹੀਂ ਵਿਖਣ ਡਿਆ? ਕੀ ਕੀਤਾ ਆਪਾਂ? ਆ ਝਾਈ ਦੇ ਭੋਗ ਦੇ ਵੇ ਕਿੰਨਾ ਖਰਚਾ, 4-5 ਲੱਖ ਰੁਪਇਆ ਲਾਤਾ ਹੈ।
ਤੇ ਹੁਣ ਵੀ ਇੰਨੇ ਪੈਸੇ ਲੱਗੇ, 20,000 ਰੁਪਏ ਦੇ ਥੱਲੇ ਆਏ ਨਾ, ਤੇ ਤੈਨੂੰ ਡਰਾਮੇ ਨਜ਼ਰ ਆਣ ਡੇ।
ਹੈ ਤੂੰ ਚੰਗੀ ਸਾਡੀ ਗੱਲ ਕਰਨ ਡਈ।
ਕਿਹੋ ਜਿਹੀ ਤੂੰ ਕੁੜੀ ਐ?
ਸਾਰੇ ਜਾਣੇ ਕਹਿਣ ਡੇ ਆ, ਰਿਸ਼ਤੇਦਾਰ ਸਾਰੇ, ਧੁੰਮ ਪਈ ਹੋਈ ਆ, ਨੂੰਹਾਂ ਹੋਣ ਇਸ ਤਰ੍ਹਾਂ ਦੀਆਂ ਹੋਣ।
ਇਹੋ ਜਿਹੀਆਂ ਹੁਣ।
ਮੁੰਡੇ ਬਾਹਰ ਆ, ਫਿਰ ਵੀ ਟੋਰ ਨਾਲ ਇਹਨਾਂ ਨੇ ਕਿੱਡਾ ਸੋਹਣਾ ਮਾਤਾ ਦਾ ਭੋਗ ਪਾਇਆ ਇਹਨਾਂ ਨੇ।
ਤੇ ਹੁਣ ਸਰਾਧ ਕਰਨਾ ਤੇ ਇੰਨਾ ਸੋਹਣਾ ਕਰ, ਤੂੰ ਆਪਣੀ ਧੀ ਹੋ ਕੇ ਇੰਨੀਆਂ ਗੱਲਾਂ ਕਹਿਣੀ, ਤੇ ਬਾਹਰ ਦੀਆਂ ਨੇ ਆਪੇ ਗੱਲਾਂ ਕਰਨੀਆਂ।
ਸਹੀ ਕਿਹਾ, ਲੋਕੀ ਕਹਿੰਦੇ ਹੋਣੇ ਨੂੰਹਾਂ ਆਉਣ ਤੇ ਇਹੋ ਜਿਹੀਆਂ ਆਉਣ, ਤੇ ਜੇ ਜਿਨ੍ਹਾਂ ਨੂੰ ਤੁਹਾਡੇ ਵਰਗੀਆਂ ਨੂੰਹਾਂ ਨਾ ਧਰਤੀ ਤੇ ਹੀ ਨਰਕ ਦੇ ਦਰਸ਼ਨ ਕਰਾ ਦਿੰਦੀਆਂ ਨੇ।
ਤੇ ਹੋਰ ਕੀ, ਨਰਕ ਦੇ ਦਰਸ਼ਨ? ਤੇਰੇ ਨਾਲ ਮੈਂ ਚਪੇੜ ਮਾਰਨੀ ਆ, ਤੂੰ ਬੋਲਣ ਕਿਸ ਤਰ੍ਹਾਂ ਡਈ ਸਾਨੂੰ?
ਕਾਸ਼ ਇਸ ਤਰ੍ਹਾਂ ਦੀ ਚਪੇੜ ਨਾ ਵੱਡੇ ਪਾਪਾ ਨੇ ਜਾਂ ਪਾਪਾ ਨੇ ਤੁਹਾਡੇ ਦੋਵਾਂ ਦੇ ਮੂੰਹ ਤੇ ਮਾਰੀ ਹੁੰਦੀ, ਤੇ ਜਾਂ ਝਾਈ ਨੇ ਤੁਹਾਡੇ ਮੂੰਹ ਤੇ ਮਾਰੀ ਹੁੰਦੀ।
ਮੇਰੀ ਤੂੰ ਕਿਹੋ ਜਿਹੀ ਧੀ ਆ, ਤੁਹਾਨੂੰ ਚਪੇੜਾ ਮਰਵਾਣ ਡਈ ਆ।
ਬਾਹਰ ਸਾਡੇ ਲੋਕੀ ਇੰਨੀ ਇੱਜ਼ਤ ਕਰਨ ਡੇ ਨੇ,
ਤੇ ਘਰ ਦੇ ਥੂ ਥੂ ਕਰਨ ਡੇ ਆ, ਉਹ ਵੀ ਆਪਣੀ ਧੀ।
ਕਿਉਂਕਿ ਬਾਹਰ ਨਾ ਤੁਸੀਂ ਆ ਮਖੌਟਾ ਪਾਇਆ ਵਾ, ਆਹ ਨਕਾਬ ਪਾਇਆ ਹੋਇਆ ਦੋਵਾਂ ਨੇ, ਤੇ ਘਰਦਿਆਂ ਨੂੰ ਤੁਹਾਡੀ ਅਸਲੀਅਤ ਦਾ ਪਤਾ। ਉਹ ਜਾਂਦੇ ਜਾਂਦੇ ਨਾ ਦਾਦੀ ਦਾ ਮੈਨੂੰ ਆਖਰੀ ਵਾਰ ਫੋਨ ਆਇਆ ਸੀ।
ਫੋਨ ਆਇਆ ਸੀ।
ਕਿਉਂ ਨਹੀਂ ਮੈਂ ਇੰਨੇ ਮਹੀਨੇ ਵੜੀ ਤੁਹਾਡੇ ਘਰ, ਕਦੀ ਪੁੱਛਿਆ ਨਹੀਂ ਤੁਸੀਂ? ਉਹ ਮੇਰਾ ਤੇ ਤੁਹਾਨੂੰ ਬੁਲਾਉਣ ਦਾ ਵੀ ਨਹੀਂ ਜੀ ਕਰਦਾ।
ਤੇ ਪੁੱਛਣ।
ਉਹ ਅੱਜ ਤੇ ਬਸ ਮੈਂ ਦਾਦੀ ਕਰਕੇ ਆਈ ਹਾਂ ਇੱਥੇ। ਕਿਤਨਾ ਤੁਸੀਂ ਦਾਦੀ ਦੇ ਉੱਤੇ ਕਿੰਨੀ ਬੇਰਹਿਮੀ ਨਾਲ ਉਹਨਾਂ ਦੇ ਤਸ਼ੱਦਦ ਕਰਦੇ ਸੀਗੇ। ਉਹਨਾਂ ਨੂੰ ਰੋਟੀ ਤੱਕ ਨਹੀਂ ਪੁੱਛਦੇ ਸੀ। ਜੇ ਕਿਤੇ ਉਹਨਾਂ ਕੋਲ ਕੁਛ ਰੁੜ ਰੜ ਜਾਂਦਾ ਸੀ ਤੇ ਧੱਕੇ ਮਾਰ ਮਾਰ ਕੇ, ਆਪੇ ਧੋ ਲਾ, ਆਪੇ ਕਰ ਲਾ। ਤੁਸੀਂ ਤੇ ਉਹਨਾਂ ਦੀਆਂ ਸੋਨੇ ਦੀਆਂ ਚੂੜੀਆਂ ਲਵਾ ਕੇ ਉਹਨਾਂ ਨੂੰ ਪਿੱਤਲ ਦੀਆਂ ਚੂੜੀਆਂ ਪਵਾਤੀਆਂ, ਉਹ ਤਾਂ ਕਿ ਲੋਕਾਂ ਨੂੰ ਪਤਾ ਨਾ ਲੱਗੇ। ਇਤਨਾ ਕਿਉਂ? ਜਿੰਦੇ ਜੀ ਤੁਸੀਂ ਉਹਨਾਂ ਨੂੰ ਇੱਕ ਕੁੱਤੇ ਤੋਂ ਵੀ ਭੈੜੀ ਜ਼ਿੰਦਗੀ ਦੇ ਦਿੱਤੀ, ਤੇ ਜਦੋਂ ਉਹ ਮਰ ਗਏ ਉਹਨਾਂ ਦੇ ਪੀਪੇ ਦੇ ਪੀਪੇ ਘਿਓ ਸੁੱਟੀ ਗਏ। ਉਹਨਾਂ ਨੇ ਘਿਓ ਪੀ ਲਿਆ ਕਿ ਖਾ ਲਿਆ ਕਿ ਉੱਪਰ ਜਾ ਕੇ ਉਹਨਾਂ ਨੇ ਸਾਰਿਆਂ ਨੂੰ ਵੰਡਤਾ? ਤੇ ਭੋਗ ਦੇ ਉੱਤੇ ਤੁਸੀਂ ਇੰਨੀ ਰੋਟੀ ਲਾਈ ਦੇਸੀ ਘਿਓ ਦੀ, ਤੁਹਾਡਾ ਨਾਮ ਹੋ ਜੇ ਕਿ ਤੁਸੀਂ ਝਾਈ ਨੂੰ ਕਿਤਨਾ ਰੱਖਿਆ ਵਾ, ਉਹ ਕਿੰਨੇ ਵਧੀਆ ਤਰ੍ਹਾਂ ਰੱਖਿਆ ਵਾ। ਤੇ ਜਦੋਂ ਉਹ ਜੀਂਦੇ ਸੀ ਕਿਤੇ ਉਹਨਾਂ ਨੇ ਤੁਹਾਨੂੰ ਕੁਝ ਕਹਿ ਦੇਣਾ ਬਣਾਉਣ ਨੂੰ ਕਿ ਮੈਨੂੰ ਆਹ ਬਣਾ ਦੇ, ਮੈਨੂੰ ਉਹ ਲਿਆ ਦੇ, ਉਹ ਤੁਸੀਂ ਤੇ ਉਹਨਾਂ ਨੂੰ ਡਾਂਗਾਂ ਮਾਰਦੀਆਂ ਸੀ ਦੋਵੇਂ ਜਾਣੀਆਂ, ਉਹ ਧੱਕੇ ਮਾਰਦੀਆਂ ਸੀਗੀਆਂ। ਕਾਸ਼ ਤੁਹਾਡੇ ਨਾਲ ਵੀ ਇਤਨਾ ਹੋਵੇ ਦੋਵਾਂ ਜਾਣੀਆਂ ਨਾਲ, ਤੇ ਤੁਹਾਨੂੰ ਤਾਂ ਪਤਾ ਲੱਗੇ। ਹੁਣ ਦੋਵੇਂ ਜਾਣੀਆਂ ਮੂੰਹ ਸੁੱਟ ਕੇ ਪਈਆਂ ਜੇ ਥੱਲੇ। ਤੁਹਾਨੂੰ ਨਾ ਰੱਬ ਨੇ ਵੀ ਨਹੀਂ ਮਾਫ ਕਰਨਾ। ਉਹ ਜਿਹੋ ਜਿਹਾ ਤੁਸੀਂ ਜੁਰਮ ਕੀਤਾ ਵਾ ਨਾ, ਮੈਂ ਕੀ ਕਵਾਂ ਤੁਹਾਨੂੰ, ਮੈਂ ਛੋਟੀ ਆ ਜ਼ਰੂਰ ਤੁਹਾਡੇ ਤੋਂ, ਪਰ ਅਕਲ ਤੁਹਾਡੇ ਦੋਵਾਂ ਤੋਂ ਮੈਨੂੰ ਬਹੁਤ ਜ਼ਿਆਦਾ ਵਾ। ਤੇ ਤੁਹਾਡੇ ਦੋਵਾਂ ਤੋਂ ਮੈਨੂੰ ਬਿਲਕੁਲ ਆਸ ਇਸ ਤਰ੍ਹਾਂ ਦੀ ਨਹੀਂ ਹੈਗੀ ਸੀ ਕਿ ਤੁਸੀਂ ਇਹੋ ਜਿਹੀਆਂ ਨਿਕਲੋਗੀਆਂ। ਮੈਨੂੰ ਤੇ ਤੁਸੀਂ ਇੰਨੀ ਵਧੀਆ ਸਿੱਖਿਆ ਦਿੰਦੀਆਂ ਰਹੀਆਂ ਜੇ, ਤੇ ਆਪ ਤੁਸੀਂ ਇਹ ਸਾਰਾ ਕੁਝ ਕਰਦੀਆਂ ਰਹੀਆਂ ਜੇ। ਮੈਨੂੰ ਤੇ ਹਮੇਸ਼ਾ ਤੁਸੀਂ ਕਿਹਾ ਕਿ ਆਪਣੀ ਸੱਸ ਨਾਲ ਬਣਾ ਕੇ ਰੱਖੀ, ਆਪਣੀ ਸੱਸ ਦਾ ਧਿਆਨ ਰੱਖੀ, ਤੇ ਆਪ ਤੁਸੀਂ ਆਪਣੀ ਸੱਸ ਦੇ ਨਾਲ ਆਹ ਕੁਛ ਕਰਦੀਆਂ ਰਹੀਆਂ ਜੇ। ਤੇ ਝਾਈ ਨੂੰ ਮਾਰਨ ਦੇ ਵਿੱਚ ਵੀ ਤੁਹਾਡੇ ਦੋਵਾਂ ਦਾ ਹੀ ਹੱਥ ਹੈਗਾ ਵਾ।
ਨਹੀਂ ਨਹੀਂ, ਝਾਈ ਆਪੇ ਮਰੀ, ਆਪਾਂ ਥੋੜਾ।
ਬਸ ਕਰੋ, ਮੇਰੇ ਸਾਹਮਣੇ ਇਹੋ ਜਿਹੀ ਨਾ ਝੂਠੇ ਦਿਖਾਵੇ ਕਰਨ ਦੀ ਲੋੜ ਨਹੀਂ।
ਨਹੀਂ, ਅਸੀਂ ਉਸ ਵੇਲੇ ਦੋਨੇ ਜਣੀਆਂ ਕੋਲ ਹੈਗੀਆਂ ਸੀ, ਇਹ ਥੋੜੀ ਸਾਡੇ ਸਾਹਮਣੇ ਮਰੀਆਂ ਵਾ।
ਹਾਂ, ਦੋਵੇਂ ਜਣੀਆਂ ਕੋਲ ਸੀ, ਫੇਰ ਵੀ ਤੁਸੀਂ ਉਹਨਾਂ ਨੂੰ ਪੁੱਛਿਆ ਨਹੀਂ। ਉਹ ਇਹ ਗੱਲ ਕਰਦੇ ਤੇ ਮੇਰੀ ਰੂਹ ਕੰਬਣ ਦੀ ਆ, ਪਰ ਤੁਸੀਂ ਦੋਵੇਂ ਜਾਣੀਆਂ ਇੰਨੀਆਂ ਬੇਸ਼ਰਮ ਹੈਗੀਆਂ ਜੇ ਨਾ, ਉਹਨੂੰ ਮਾਰ ਹੀ ਦਿੱਤਾ ਤੁਸੀਂ, ਮਾਰ ਕੇ ਹੀ ਸਾਹ ਲਿਆ ਉਹਨੂੰ।
ਕਿਰਨ, ਨਹੀਂ ਤੈਨੂੰ ਗਲਤੀ
ਤੇ ਜਦੋਂ ਉਹ ਮਰ ਗਈ ਤੇ ਤਾਂ ਵੀ ਤੁਹਾਨੂੰ ਨਹੀਂ ਲੱਗੀ ਕਿ ਤਰ੍ਹਾਂ ਮੇਕਅਪ ਕਰ ਕਰਕੇ ਤੁਸੀਂ ਉਹਨਾਂ ਦੇ ਭੋਗ ਤੇ ਆਈਆਂ। ਹੁਣ ਵੀ ਆਪਣੀ ਸ਼ਕਲ ਵੇਖੋ ਦੋਵੇਂ ਜਾਣੀਆਂ, ਕਿੱਡੀ ਬਿੰਦੀ ਲਿਪਸਟਿਕ ਲਾਈ। ਉਹ ਸ਼ਰਮ ਨਾਮ ਦੀ ਚੀਜ਼ ਹੈਗੀ ਆ ਤੁਹਾਡੇ ਵਿੱਚ ਕਿ ਨਹੀਂ ਹੈਗੀ? ਕਿ ਤੁਸੀਂ ਚਾਹੁੰਦੀਆਂ ਜੇ ਕਿ ਜਦੋਂ ਤੁਸੀਂ ਵੀ ਮਰੋ ਇਹੋ ਹੀ ਸਾਰਾ ਕੁਝ ਤੁਹਾਡੇ ਨਾਲ ਹੋਵੇ?
ਨਹੀਂ ਨਹੀਂ,
ਏਦਾਂ ਨਾ ਕਹਿ ਕਿਰਨ, ਤੂੰ ਆਪਣੀ ਮਾਵਾਂ ਨੂੰ ਮਾਰ ਕੇ ਖੁਸ਼ ਹੈਗੀ ਆ।
ਵੀਰੇ ਬਾਹਰ ਜ਼ਰੂਰ ਆ, ਪਰ ਰੱਬ ਕਰਕੇ ਨਾ ਉਹ ਤੁਹਾਡੇ ਕੋਲ ਇੱਥੇ ਸ਼ਿਫਟ ਹੋ ਜਾਣ ਤੇ ਤੁਹਾਡੇ ਨਾਲ ਦੋਵਾਂ ਨਾਲ ਉਹੀ ਕੁਛ ਹੋਵੇ ਜੋ ਤੁਸੀਂ ਮੇਰੀ ਝਾਈ ਦੇ ਨਾਲ ਕੀਤਾ।
ਤੂੰ ਆਪਣੀ ਮਾਂ ਨੂੰ ਬਦਸੀਸਾਂ ਦੇਣ ਡਈ ਆ।
ਹਾਂ ਮੰਮੀ, ਵੱਡੀ ਮੰਮੀ, ਕਾਸ਼ ਮੇਰੀ ਬਦਸੀਸ ਤੁਹਾਨੂੰ ਦੋਵਾਂ ਨੂੰ ਲੱਗ ਜੇ ਤਾਂ ਤੁਹਾਨੂੰ ਦੋਵਾਂ ਨੂੰ ਅਹਿਸਾਸ ਹੋਵੇ ਕਿ ਤੁਸੀਂ ਕੀ ਕੁਛ ਝਾਈ ਦੇ ਨਾਲ ਕੀਤਾ। ਕਿਉਂਕਿ ਮੇਰੇ ਕਹਿਣ ਦੇ ਨਾਲ ਨਹੀਂ ਤੁਹਾਨੂੰ ਪਤਾ ਲੱਗਣਾ, ਜਦੋਂ ਤੁਹਾਡੇ ਆਪਣੇ ਦੇ ਉੱਤੇ ਬੀਤੀ ਨਾ, ਤੁਹਾਡੇ ਮੁੰਡਿਆਂ ਨੇ ਤੁਹਾਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢਿਆ ਨਾ, ਉਦੋਂ ਤੁਹਾਨੂੰ ਪਤਾ ਲੱਗਣਾ ਵਾ। ਮੇਰਾ ਤੇ ਜੀ ਕਰਦਾ ਮੈਂ ਵੱਡੇ ਪਾਪਾ ਨੂੰ ਤੇ ਪਾਪਾ ਨੂੰ ਦੱਸ ਦੇਵਾਂ, ਤੇ ਆ ਜਿਹੜੀ ਤੁਸੀਂ ਮਾਲਕਿਨ ਬਣ ਕੇ ਇਸ ਘਰ ਦੇ ਵਿੱਚ ਬੈਠੀਆਂ ਜੇ ਨਾ, ਇਹ ਤੁਸੀਂ ਪੇਕਿਓਂ ਨਹੀਂ ਲੈ ਕੇ ਆਈਆਂ। ਇਹ ਮੇਰਾ ਘਰ ਆ, ਮੇਰੀ ਝਾਈ ਦਾ ਘਰ ਆ, ਮੇਰੇ ਪਾਪਾ ਦਾ ਤੇ ਵੱਡੇ ਪਾਪਾ ਦਾ ਘਰ ਆ। ਤੁਹਾਡਾ ਨਹੀਂ ਹੱਕ ਹੈਗਾ ਇੱਥੇ। ਤੇ ਜਿਹਦਾ ਹੱਕ ਹੈਗਾ ਸੀ ਉਹਦਾ ਤੁਸੀਂ ਰਹਿਣ ਨਹੀਂ ਦਿੱਤਾ। ਤੇ ਜਿਹੜੇ ਆ ਤੁਸੀਂ ਸ਼ਰਾਧ ਕਰਨ ਦੇ ਜੇ ਨਾ, ਲੋਕਾਂ ਨੂੰ ਖਵਾਉਣ ਨੂੰ ਫਿਰਨ ਦੇ ਜੇ, ਅੱਜ ਪਨੀਰ ਦੇ ਪਕੌੜੇ ਆਹ ਸਾਰਾ ਕੁਛ, ਉਹਨੇ ਕਿਹੜਾ ਉੱਤੇ ਬੈਠੀ ਨੇ ਸਾਰਾ ਕੁਛ ਖਾ ਲੈਣਾ ਵਾ। ਤੁਹਾਡਾ ਤੇ ਉਹੀ ਹਿਸਾਬ ਹੋ ਗਿਆ, ਜੀਂਦਿਆਂ ਨੂੰ ਡਾਂਗਾ ਤੇ ਮਰਿਆਂ ਨੂੰ ਤੁਸੀਂ ਬਾਂਗਾ।
ਆਜੋ ਭੈਣ ਜੀ, ਆਜੋ ਸੁਰਜੀਤ ਭੈਣ ਜੀ। ਸੀਨ ਬੜਾ ਇਮੋਸ਼ਨਲ ਹੋ ਚੁੱਕਾ ਸੀ ਜੀ।
ਮਾਤਾ ਜਿੰਦੀ ਪਈ ਹੈ।
ਮਾਤਾ ਜਿੰਦੀ ਆ।
ਆਜੋ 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 ਆਜੋ।
ਆ ਜਾਓ ਇੱਧਰ, ਆ ਜਾਓ।
ਇਹ ਬੇਸਿਕਲੀ ਜਿਹੜੀ ਅੱਜ ਦੀ ਸਟੋਰੀ ਹੈ ਨਾ, ਇਹ ਆਪਾਂ ਆ ਸ਼ਰਾਧਾਂ ਤੇ ਬਣਾਈ ਹੈਗੀ ਆ ਕਿ ਜਦੋਂ ਕੋਈ ਵੱਡ ਵਡੇਰੇ ਸਾਡੇ ਜਿਹੜੇ ਜਿੰਦੇ ਹੁੰਦੇ ਆ, ਜਿਸ ਤਰ੍ਹਾਂ ਕਿ ਝਾਈ ਜੀ ਆ, ਤੇ ਉਹਨਾਂ ਨੂੰ ਨਾ ਆਪਾਂ ਦਵਾਈ ਲਿਆ ਕੇ ਦਿੰਦੇ ਆ, ਨਾ ਉਹਨਾਂ ਨੂੰ ਚੰਗਾ ਖਾਣ ਨੂੰ ਦਿੰਦੇ। ਸਾਰਿਆਂ ਦੀ ਨਹੀਂ ਗੱਲ ਕਰਨ ਡੇ ਜੀ।
ਕਈ ਹੋ ਸਕਦੇ
ਹਾਂ,
ਕਈ ਹੁੰਦੇ ਆ।
ਨੇ।
ਪਰ ਸ਼ਰਾਧ ਸਾਰੇ ਕਰਦੇ ਜੇ,
ਸਰਾਧ ਸਾਰੇ ਕਰਦੇ।
ਸ਼ਰਾਧ ਸਾਰੇ ਕਰਦੇ ਆ, ਪਰ ਜਿਹੜੇ ਕਈ ਸੇਵਾ ਨਹੀਂ ਕਰਦੇ, ਫਿਰ ਆਹ ਪਖੰਡ ਜੇ ਕਰਦੇ ਰਹਿੰਦੇ ਆ ਕਿ ਅੱਜ ਆਪਾਂ ਆਹ ਬਣਾਉਣੀ, ਆਹ ਸਬਜ਼ੀ ਬਣਾਉਣੀ ਆ,
ਸ਼ਰਾਧ ਸਾਰੇ ਕਰਦੇ ਆ।
ਅਸੀਂ ਲੰਗਰ ਲਾਇਆ ਵਾ, ਅਸੀਂ ਫਲਾਣੀ ਜਗ੍ਹਾ ਇਹ ਕੀਤਾ।
ਹਾਂ ਆਹ ਇਹਨੂੰ ਬੜੀ ਪਸੰਦ ਸੀਗੀ, ਆ ਨਾ ਮੇਰੀ ਝਾਈ ਨੂੰ ਬੜੀ ਪਸੰਦ ਸੀ, ਲੱਡੂ ਬੜੇ ਪਸੰਦ ਸੀਗੇ, ਤੇ ਇਸ ਤਰ੍ਹਾਂ ਦਾ ਲੋਕ ਵਿਖਾਵਾ ਜਿਹਾ ਕਰਦੇ ਆ।
ਤੇ ਤੁਸੀਂ ਜੀ ਸ਼ਰਾਧ ਪਤਾ ਕੀ ਆ, ਜਿੰਦਿਆਂ ਜੀ ਉਹਨਾਂ ਨੂੰ ਖਵਾਓ, ਮਰਿਆਂ ਤੇ ਬਾਅਦ ਨਹੀਂ ਉਹਨਾਂ ਦੇ ਮੂੰਹ 'ਚ ਪੈਣਾ।
ਖਵਾਓ।
ਜਦੋਂ ਮਰ ਜਾਂਦਾ ਨਾ, ਮੂੰਹ ਖੋਲ ਖੋਲ ਕੇ ਵਿੱਚ ਦੇਸੀ ਘਿਓ ਪਾਉਂਦੇ ਜੇ। ਇਹੋ ਜਿਹਾ ਕੀ ਚੀਜ਼ਾਂ ਦਾ ਫਾਇਦਾ ਆ? ਗਾਗਰਾਂ, ਪਿੱਤਲ ਦੀਆਂ ਗਾਗਰਾਂ ਤੁਸੀਂ ਜੀ ਅਖੇ ਉਹਦੀ ਪੌੜੀ ਚੜ ਗਈ, ਇਹਦੀ ਪੌੜੀ ਚੜ ਗਈ। ਇਹੋ ਜਿਹਾ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਜੇ ਸ਼ਰਾਧ ਕਰਨੇ ਜੇ ਨਾ, ਤੇ ਮਨ ਪਸੰਦ ਦੀਆਂ ਚੀਜ਼ਾਂ ਜਿੰਦਿਆਂ ਜੀ ਉਹਨਾਂ ਨੂੰ ਖਵਾਵੋ।
ਜੀ।
ਉਹਨਾਂ ਦੀ ਸੇਵਾ ਕਰੋ, ਉਹਨਾਂ ਨੂੰ ਪੁੱਛੋ।
ਮਰਿਆਂ ਤੋਂ ਬਾਅਦ ਤੁਸੀਂ ਲੱਭਦੇ ਫਿਰਦੇ ਜੇ ਕੋਈ ਇੱਧਰੋਂ ਆ ਕੇ ਰੋਟੀ ਖਾ।
ਮਰਿਆਂ ਤੋਂ ਬਾਅਦ ਬਾਹਮਣੀ ਆ ਜਾਏ, ਕੋਈ ਉੱਧਰੋਂ ਰੋਟੀ ਖਾ ਲੇ, ਤੇ ਉਹ ਵੀ ਇਹੀ ਕਹਿੰਦੀਆਂ ਮੈਂ ਕਿ ਅਸੀਂ ਰੋਟੀ ਨਹੀਂ ਖਾਣੀ, ਸਾਨੂੰ ਡੱਬੇ 'ਚ ਪੈਕ ਕਰ ਦਿਓ,
ਹਾਂ ਹਾਂ,
ਇਹੀ ਕਹਿੰਦੇ,
ਡੱਬੇ 'ਚ ਹੀ ਪੈਕ ਕਰ ਦਿਓ।
ਤੇ ਉਹ ਖਾਂਦੀਆਂ ਨਹੀਂ ਆ।
ਤੇ ਅਸੀਂ ਖਾਂਦੀਆਂ ਹੈ ਨਹੀਂ।
ਨਹੀਂ ਖਾਂਦੀ।
ਇੱਕ ਘਰੋਂ ਬੇਟਾ ਰੋਟੀ ਕੋਈ ਖਾ ਲੇਗਾ ਤੇ 10 ਘਰਾਂ 'ਚ ਥੋੜੀ ਖਾਧੀ ਜਾਂਦੀ ਹੈ।
ਹਾਂ, ਤੇ ਭੈਣ ਜੀ ਪੈਸੇ ਸਿਰਫ ਸਾਂਭਦੀਆਂ।
ਪੈਸੇ ਸਾਂਭਦੀਆਂ।
ਤੇ ਤੁਸੀਂ ਮੇਰੀ ਤੇ ਵੇਖੋ ਜੀ, ਦੱਸੋ ਭੈਣ ਜੀ, ਇਹੋ ਕੁਝ ਹੈ ਨਾ?
ਇਹੀ ਕੁਛ ਹੁੰਦਾ ਜੀ। ਪ੍ਰਾਣੀ ਦੀ ਜਿੰਦੇ ਜੀ ਸੇਵਾ ਕਰੋ, ਜਿੰਦੇ ਜੀ ਸੇਵਾ ਕਰੋ, ਉਹੀ ਫਲ ਲੱਗਦਾ।
ਬਿਲਕੁਲ ਬਿਲਕੁਲ ਜੀ, ਮਰਿਆ।
ਮਰ ਕੇ ਕੁਝ ਨਹੀਂ ਉਹਨਾਂ ਕੋਲ ਉੱਪਰ ਕੁਝ ਨਹੀਂ ਪਹੁੰਚਣਾ, ਜਿੰਨਾ ਮਰਜ਼ੀ ਤੁਸੀਂ ਇੱਥੇ ਖਵਾ ਲਓ ਕਿਸੇ ਨੂੰ।
ਝਾਈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜੀ ਇਸ ਬਾਰੇ?
ਦੱਸੋ।
ਝਾਈ ਤੇ ਵੇਖੋ ਜਿੰਦੀ ਜਾਗਦੀ।
ਨਹੀਂ ਨਹੀਂ, ਜਿੰਦੇ
ਹਾਂ
ਨਹੀਂ ਨਹੀਂ, ਹੈਗੇ ਹੋ
ਤੇ ਤੁਸੀਂ ਹੈਗੇ ਜੇ, ਸ਼ਰਾਧ
ਸ਼ਰਾਧ ਦੇ ਬਾਰੇ
ਕਿ ਸ਼ਰਾਧ ਬਾਰੇ ਕੀ
ਬਾਰੇ ਜਿਹੜੇ
ਹਾਂ
ਕਹਿੰਦੇ ਆ?
ਜਿੰਦਿਆਂ ਜੀ ਨੇ ਪੁੱਛਦੇ ਨਹੀਂ ਹੈਗੇ।
ਹਾਂ, ਚਲੋ ਮੈਂ ਕਹਿੰਦੀ।
ਬੋਲੋ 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 ਬੋਲੋ।
ਹਾਂ ਹਾਂ ਹਾਂ, ਜਿੰਦੇ ਜੀ ਤੇ ਮੈਂ ਕਹਿੰਦੀ ਪੁੱਛਣਾ ਨਹੀਂ ਹੈ, ਤੇ ਮੋਇਆ ਦੇ ਸਰਾਧ ਕਰਨੇ
ਬੋਲੋ ਬੋਲੋ।
ਹਾਂ,
ਹੈ, ਉਹ ਸਰਾਧ ਕਿਸੇ ਲੇਖੇ 'ਚ ਨਹੀਂ ਲੱਗਦੇ, ਕਿਸੇ ਲੇਖੇ ਵਿੱਚ ਨਹੀਂ ਲੱਗਣੇ।
ਨਹੀਂ ਲੱਗਦਾ।
ਇਹ ਹੁੰਦਾ ਕਿ ਜਿੰਦਿਆਂ ਨੂੰ, ਵੱਡਿਆਂ ਨੂੰ ਪੂਜੋ, ਸਭ ਕੁਝ ਕਰੋ, ਉਹਨਾਂ ਦੀ ਸੇਵਾ ਭਾਵ ਸਭ ਕੁਝ ਕਰੋ, ਉਹਨਾਂ ਦੀ ਅਸੀਸਾਂ ਲਵੋ ਹੈਂ।
ਅਸੀਸਾਂ ਲਓ ਉਹਨਾਂ ਦੀਆਂ,
ਤੇ ਮਰ ਕੇ ਅਸੀਂ ਕੋਈ ਵੇਖਣ ਥੋੜ੍ਹੀ ਆਉਣਾ ਵਾ, ਕੋਈ ਵੇਖਣ ਥੋੜ੍ਹੀ
ਕੋਈ ਨਹੀਂ ਵੇਖਦਾ ਚਾਹੀਏ।
ਕਿਸੇ ਨੇ ਨਹੀਂ ਵੇਖਣਾ।
ਅਸੀਂ ਆਉਣਾ ਕਿ ਕੀ ਕੁਛ ਤੁਸੀਂ ਪਿੱਛੋਂ ਕਰਨ ਦੇ ਤੇ ਕੀ ਕੁਛ ਨਹੀਂ ਕਰਦੇ ਪਏ।
ਕਹਿੰਦੇ ਜੀ ਅਸੀਂ ਆਪਣੇ ਪਿੱਤਰਾਂ ਨੂੰ ਖੁਸ਼ ਕਰਦੇ ਪਏ।
ਹਾਂ ਆ ਪਿੱਤਰਾਂ ਨੂੰ ਖੁਸ਼ ਕਰੇ
ਪਿੱਤਰਾਂ ਨੂੰ।
ਪਿੱਤਰ ਇਸ ਤਰ੍ਹਾਂ ਖੁਸ਼ ਹੁੰਦੇ ਆ?
ਆ, ਪਿੱਤਰ ਇੰਝ ਨਹੀਂ ਖੁਸ਼ ਹੁੰਦੇ ਪਿੱਤਰਾਂ।
ਹਾਂ, ਇਸ ਤਰ੍ਹਾਂ
ਆਹੋ, ਇੱਕ ਦਿਨ
ਹਾਂ
ਉਹ ਵੀ ਇੱਕ ਦਿਨ।
ਮਤਲਬ 300 ਤੇ
ਇੱਕ ਦਿਨ 65
ਕਿਉਂ?
64 ਦਿਨ
ਤਿੰਨ
ਹਾਂ
ਤੁਸੀਂ ਨੈਗੇਟਿਵ ਕੀਤਾ,
ਹਾਂ
ਕੀਤਾ।
ਮਾਰਿਆ ਕੁੱਟਿਆ ਹੈ, ਤੇ ਇੱਕ ਦਿਨ ਚ ਤੁਸੀਂ ਚਾਹੁੰਦੇ ਸਾਰਾ ਫਲ ਸਾਨੂੰ ਮਿਲ ਜੇ।
ਕੁੱਟਿਆ ਹਾਂ ਇਹ ਸਾਨੂੰ ਮਿਲ ਜਾਵੇ।
ਉਹਦੇ ਕੋਲ ਬੋ ਆਂਦੀ ਪਈ ਹੈ, ਉਹਦੇ ਕੋਲ ਕੁਛ
ਸਾਰਾ ਪੁੰਨ ਮਿਲ ਜੇ।
ਆ ਆ ਕੋਨੇ ਕੁਛ ਨਹੀਂ ਦੇਣੇ।
ਆਂਦਾ ਪਿਆ ਵਾ, ਲੱਡੂ ਨਹੀਂ ਦੇਣੇ ਖਾਣ ਨੂੰ, ਕੋਈ ਚੀਜ਼ ਨਹੀਂ ਦੇਣੇ।
ਅੱਛਾ ਭੈਣ ਜੀ, ਇਸ ਸਟੋਰੀ ਵਿੱਚ ਇੱਕ ਵਿਖਾਇਆ ਗਿਆ ਹੈਗਾ ਏ ਕਿ ਆਪਾਂ ਮਤਲਬ ਜਿਹੜੀ ਸਾਡੀ ਮੇਡ ਲੱਗੀ, ਉਹਨੂੰ ਕਹਿਣ ਡਿਆ ਸਾਡੇ ਕੋਲ ਪੈਸੇ ਲੈ ਜਾ, ਆਪਣੇ ਪਿੰਡ 'ਚ ਕਿਸੇ ਦਾ ਇਲਾਜ ਕਰਵਾ ਲਈ।
ਹਾਂ ਆ
ਇਲਾਜ ਕਰਾ ਦੇ।
ਤੁਸੀਂ ਕੰਮ ਵਾਲਿਆਂ ਨੂੰ ਚਾਹ ਪਾਣੀ ਕੌਫੀ ਜੋ ਵੀ ਚੀਜ਼ਾਂ ਵੀ ਦਿੰਦੇ ਜੇ, ਤੇ ਘਰ ਦੀ ਤੁਸੀਂ ਵੱਡਿਆਂ ਨੂੰ
ਹੂੰ
ਆ ਪੁੱਛਦੇ ਨਹੀਂ।
ਪੁੱਛਦੇ ਨਹੀਂ ਜੇ।
ਹੂੰ
ਮੁਰੱਬਿਆਂ ਤੱਕ ਦੇ ਦਿੱਤੇ।
ਤੇ ਗੱਲਾਂ ਤੇ ਬੜੀਆਂ ਵੱਡੀਆਂ ਹੋ ਜਾਂਦੀਆਂ ਜੀ ਕਰਨ ਲੱਗੀਏ ਤੇ ਪਲੀਜ਼।
ਬੇਸਿਕਲੀ ਸਾਰੀ ਜਿਹੜਾ ਮੈਸੇਜ ਦਿੱਤਾ ਨਾ, ਉਹਦੇ ਵਿੱਚ ਹੀ ਸਾਰਾ ਕੁਝ ਹੈਗਾ ਵਾ ਕਿ ਤੁਸੀਂ ਆ ਜਿਹੜਾ ਲੋਕ ਵਿਖਾਵਾ, ਇਹਨੂੰ ਤੁਸੀਂ ਬੰਦ ਕਰਕੇ ਜਿਹੜੇ ਜੀਂਦੇ ਆ ਤੁਹਾਡੇ ਘਰ 'ਚ ਵੱਡੇ ਆ, ਉਹਨਾਂ ਦੀ ਇੱਜ਼ਤ ਕਰੋ, ਉਹਨਾਂ ਨੂੰ
ਵੱਡੇ ਆ, ਬਜ਼ੁਰਗਾਂ ਦੀ ਸੇਵਾ।
ਇੱਜ਼ਤ ਕਰੋ।
ਪਿਆਰ ਦਿਓ, ਉਹਨਾਂ ਨੂੰ ਪੁੱਛੋ, ਦੋ ਪਲ ਉਹਨਾਂ ਦੇ ਕੋਲ ਬੈਠੋ, ਆਪਣੇ ਵਿੱਚ ਹੀ ਨਾ ਵਿਅਸਤ ਰਿਹਾ ਕਰੋ।
ਇਹਦੇ 'ਚ ਛੋਟੀ ਜਿਹੀ ਮੈਂ ਹੋਰ ਗੱਲ ਕਰਾਂਗੀ ਭੋਗ ਸੰਬੰਧੀ, ਟਾਈਮ ਤਾਂ ਚਲੋ ਜ਼ਿਆਦਾ ਹੋ ਰਿਹਾ ਹੈ, ਕਿ ਅੱਜ ਕੱਲ੍ਹ ਭੋਗ ਵੀ ਨਾ ਇੱਕ ਫੈਸ਼ਨ ਹੋ ਗਿਆ,
ਵਿਆਹਾਂ ਫੈਸ਼ਨ ਫੈਸ਼ਨ।
ਫੈਸ਼ਨ ਫੈਸ਼ਨ।
ਫੈਸ਼ਨ ਹੋ ਗਿਆ। ਭੋਗ ਦੇ ਡਿਸਾਈਡ ਕੀਤੇ ਜਾਂਦੇ ਕਿ ਕਿਹੜਾ ਕੱਪੜਾ ਪਾਈਏ ਜੀ, ਹੈ ਨਾ, ਡਰੈਸ ਕੋਡ ਕੀ ਰੱਖੀਏ, ਜਾਂ ਤਾਂ ਟੋਟਲੀ ਆਪਾਂ ਵਾਈਟ ਰੱਖੀਏ, ਹੈ ਨਾ, ਬੜੇ ਤਰ੍ਹਾਂ ਦੇ ਪਖੰਡ
ਹਾਂਜੀ, ਡਰੈਸ ਕੋਡ ਵੀ।
ਨਾਲੇ ਰਿਸ਼ਤੇਦਾਰਾਂ ਨੂੰ ਪੁੱਛਦੇ ਆ, ਇਹ ਪੰਜ ਛੇ ਤਰ੍ਹਾਂ ਦੀ ਸਬਜ਼ੀਆਂ ਲਗਾਉਣੀਆਂ ਜੀ, ਮਠਿਆਈ ਲਗਾਉਣੀ
ਵਿੱਚ।
ਸਟਾਲ ਲਗਾਓ ਜੀ।
ਆ ਜੀ, ਆਈਸਕ੍ਰੀਮ ਲਗਾ ਦਿਓ ਜੀ। ਇਹ ਭੋਗ ਪਾਣ ਡੇ ਜਾਂ ਵਿਆਹ ਕਰਨ ਡੇ ਆ?
ਹਾਂਜੀ, ਸਟਾਲ ਲਗਾਓ।
ਹਾਂ, ਚਲੋ ਜੀ, ਠੀਕ ਹੈ ਜੀ।
ਲੋਕ ਦਿਖਾਵਾ।
ਜੇ ਤੁਹਾਨੂੰ ਇਹ ਸਾਡਾ ਜਿਹੜਾ ਉਪਰਾਲਾ ਕੀਤਾ ਗਿਆ ਇੱਕ ਆ ਲੈ ਕੇ
ਨਵੀਂ ਚੀਜ਼।
ਝਾਈ ਜੀ ਵੱਲੋਂ।
ਨਵੀਂ ਚੀਜ਼ ਨੂੰ ਜਾਂ ਸ਼ਰਾਧਾਂ ਨੂੰ ਲੈ ਕੇ, ਜੇ ਤੁਹਾਨੂੰ ਚੰਗਾ ਲੱਗਾ ਕਮੈਂਟ 'ਚ ਜ਼ਰੂਰ ਦੱਸਿਓ ਜੀ। Thank you so much.
Thank you.
Thank you.